ਜੇ ਮੈਂ ਉੱਥੇ ਹੁੰਦਾ ਜਿੱਥੇ ਮੁੱਖ ਮੰਤਰੀ ਸੀ, ਮੈਂ ਉਹਨੂੰ ਕਹਿੰਦਾ ਮੇਰਾ ਪੰਜ ਮਿੰਟ ਖੜ ਜਾ ਸਾਹਮਣੇ, ਪੰਜ ਮਿੰਟ ਤੁਹਾਡੇ ਕੈਮਰਿਆਂ ਦੇ ਸਾਹਮਣੇ, ਚੱਲ ਦਸ ਮਿੰਟ ਕਰ ਲਓ, ਦਸ ਮਿੰਟ ਚਾਰ ਗੱਲਾਂ ਦੇ ਜਵਾਬ ਦੇ ਜਾਣ, ਅਸੀਂ ਕਵਾਂਗੇ ਸਦੀਵੀ ਤੌਰ ਤੇ ਮੁੱਖ ਮੰਤਰੀ। ਬੀਬੀ ਇੰਦਰਾ ਗਾਂਧੀ ਨੇ ਕਿਹਾ ਗਰੀਬੀ ਹਟਾ ਦੂੰ, ਹਟ ਗਈ। ਇਹਨਾਂ ਨੇ ਕਿਹਾ ਅਸੀਂ ਇਨਕਲਾਬ ਲਿਆ ਦੂੰ, ਲਿਆਤਾ। ਬਾਦਲ ਹੋਰਾਂ ਨੇ ਕਿਹਾ ਅਸੀਂ ਕੈਲੀਫੋਰਨੀਆ ਬਣਾ ਦੂੰ, ਬਣਾਤਾ। ਆ ਦੂਜੇ ਆਏ ਸੀ ਇੱਕ ਇਦੂੰ ਪਹਿਲਾਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਗਿਆ ਨਸ਼ਾ ਖਤਮ ਕਰ ਤੂੰ, ਕਰਤਾ। ਕਿਹੜਾ ਬੰਦਾ ਨਾਰਾ ਦੇਵੇ ਧੋਖਾ, ਇਹ ਮੰਨ ਲਓ ਜਿਹੜਾ ਬੰਦਾ ਨਾਰਾ ਦਿੰਦਾ ਉਹ ਧੋਖੇਬਾਜ਼ ਆ। ਅਰਵਿੰਦ ਕੇਜਰੀਵਾਲ ਜੀ ਨੇ ਪਿਛਲੀ ਸਰਕਾਰ ਵੇਲੇ ਕਿਹਾ ਸੀ ਕਿ ਵੀਹ ਹਜ਼ਾਰ ਕਰੋੜ ਦਾ ਰੈਵਨਿਊ ਅਸੀਂ ਰੇਤ ਚੋਂ ਵਧਾ ਦੇਵਾਂਗੇ। ਸਹੀ ਕੈਲਕੂਲੇਸ਼ਨ ਸੀ, ਗਲਤ ਬਿਲਕੁਲ ਨਹੀਂ ਕਿਹਾ ਸੀ ਆਈਆਰਐਸ ਅਧਿਕਾਰੀ ਨੇ। ਪਰ ਕਿਉਂ ਨਹੀਂ ਵਧਿਆ ਰੈਵਨਿਊ? ਪਿਛਲੇ ਸਾਲ ਦਾ ਦੋ ਸੌ ਅਠਾਸੀ ਕਰੋੜ ਹੈ। ਮੈਂ ਦੱਸਦਾ ਕਿਉਂ ਨਹੀਂ ਵਧਿਆ, ਕਿਉਂਕਿ ਨੀਅਤ ਬੇਈਮਾਨ ਹੋ ਗਈ। ਉਹ ਪੈਸੇ ਕਰਪਸ਼ਨ ਦੇ ਨੇ। ਦੱਸ ਦੇਣ ਕਿ ਕਨਵੀਨਰ ਸਾਡੇ ਝੂਠੇ ਸੀ, ਉਹਨਾਂ ਦੀ ਕੈਲਕੂਲੇਸ਼ਨ ਸਹੀ ਨਹੀਂ ਸੀ, ਗਲਤ ਬੋਲਿਆ ਗਿਆ, ਦੱਸ ਦੇਣ। ਚਾਲੀ ਲੱਖ ਰੁਪਇਆ ਲਾ ਕੇ ਸਰਪੰਚ ਬਣ ਰਿਹਾ, ਉਹ ਕੀ ਕਰੂਗਾ ਮੈਨੂੰ ਦੱਸ ਦਿਓ, ਤੁਸੀਂ ਦੱਸ ਦਿਓ। ਗਾਰੰਟੀ ਖਾਊ। ਤੇ ਜਿਹੜਾ ਐਮਐਲਏ ਸੱਤ ਕਰੋੜ ਲਾ ਕੇ ਬਣੂ ਉਹ ਵੀ ਖਾਊ, ਤੇ ਜਿਹੜਾ ਐਮਪੀ ਬਣੂ ਬਾਰਾਂ ਕਰੋੜ ਲਾ ਕੇ ਉਹ ਵੀ, ਤੇ ਜਿਹੜਾ ਮੁੱਖ ਮੰਤਰੀ ਉਹ ਨਾ ਖਾਊ। ਆ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਕਿੱਥੇ ਜਾ ਰਿਹਾ? ਫੜ ਕੇ ਤਾਂ ਆਖਦੀ। ਡਫਰ ਕੌਣ ਨੇ? ਸਾਡੇ ਰਿਪਰੈਜ਼ੈਂਟੇਟਿਵ, ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਉਹ ਲੋਕ ਨੇ। ਕੀ ਅਸੀਂ ਮੰਨੀ ਜਾਂਦੇ ਹਾਂ ਕਿ ਸਾਡੇ ਐਮਐਲਏ, ਐਮਪੀ, ਮਿਨਿਸਟਰ, ਮੁੱਖ ਮੰਤਰੀ ਪਹਿਲਾਂ ਵਾਲੇ ਵੀ ਤੇ ਆਹ ਵਾਲੇ ਵੀ ਖਰਾਬ ਨੇ, ਪਰ ਫੇਰ ਵੀ ਅਸੀਂ ਇਹਨਾਂ ਨੂੰ ਚੁਣਦੇ ਹਾਂ ਯਾਰ, ਕਿਉਂ? ਬੀਬਾ ਜੀ ਵੀ ਬੈਠੇ ਨੇ, ਉਹਨਾਂ ਦੀ ਮਦਰ ਦਾ ਇੱਕ ਬੈਂਕ ਦਾ ਫਰਾਡ ਹੋ ਗਿਆ ਸੀ, ਬਿਹਾਰ ਤੋਂ ਫੜ ਲਿਆ ਸੀ। ਹੁਣ ਤੋਂ ਇੱਥੇ ਤੁਰਿਆ ਫਿਰਦਾ ਬੰਦਾ ਨਹੀਂ ਫੜਿਆ ਜਾਂਦਾ। ਕਾਰਨ ਕੀ ਹੈ? ਇੱਛਾ ਸ਼ਕਤੀ ਹੈ ਨਹੀਂ। ਇੱਛਾ ਸ਼ਕਤੀ ਕਿਉਂ ਹੈ ਨਹੀਂ? ਕਿਉਂਕਿ ਉਤਲਿਆਂ ਨੇ ਬਦਲਣਾ ਨਹੀਂ। ਉਤਲਿਆਂ ਨੇ ਬਦਲਣਾ ਕਿਉਂ ਨਹੀਂ? ਕਿ ਇਹ ਤਾਂ ਪਤਾ ਅੱਜ ਦਾ ਮੁੱਦਾ ਹੈ। ਜਦੋਂ ਉਹਨੂੰ ਸਤਾਈ ਆਉਣਾ ਉਦੋਂ ਉਹਨੂੰ ਦਾ ਜਿੰਦਾਬਾਦ ਆ, ਮੇਰੇ ਨਾਲ ਦਾ ਇੱਧਰ, ਮੈਂ ਇੱਧਰ ਆ, ਹਿੰਦੂ ਮੈਂ ਸਿੱਖ ਆ, ਜੱਟ ਆ ਮੈਂ ਦਲਿਤ ਆ, ਕਸ਼ੱਤਰੀਆ ਮੈਂ ਬ੍ਰਾਹਮਣ ਮੈਂ ਸ਼ੂਦਰ, ਤੇ ਜਾਂ ਇਹਨੇ ਮੇਰਾ ਐਸਡੀਐਮ ਦਾ ਕੰਮ ਕਰਾਇਆ ਸੀ, ਇਹਨੇ ਮੇਰੇ ਡੀਸੀ ਦਾ, ਇਹਨੇ ਮੇਰੇ ਐਸਐਸਪੀ ਦਾ, ਗੱਲ ਖਤਮ। ਲੋਕਾਂ ਦਾ ਰਿਪਰੈਜ਼ੈਂਟੇਟਿਵ ਆ, ਉਹਦਾ ਵੀ ਇੱਕ ਹੱਕ ਹੈ ਕਿ ਉਹਨਾਂ ਨੂੰ ਆ ਬੱਚੇ ਮਰੇ ਨਹੀਂ ਦੀਦੇ। ਪੁੱਛ ਲੈ ਜਾ ਕੇ ਕਿ ਉਹ ਰੇਤੇ ਦਾ ਟਿੱਪਰ ਕਿਹਦਾ ਸੀ? ਮੰਨ ਲਿਆ ਤੁਹਾਡਾ ਨਹੀਂ ਤਾਂ ਕਿਹਦਾ ਉਹ, ਕਿਹਦਾ ਉਹ ਹੈ? ਤਾਂ ਸਰਕਾਰ ਦੀ ਮਰਜ਼ੀ ਨਾਲ ਹੀ ਚੱਲ ਰਹੇ। ਦੂਸਰੀ ਗੱਲ, ਜੇ ਹੋਰ ਬੱਚਿਆਂ ਦੀ ਤਸਵੀਰ ਨਾ ਲੱਗੇ ਤਾਂ ਇਹ ਜਿਹੜੇ ਟਿੱਪਰ ਫਿਰਦੇ ਨੇ ਐ ਨਹੀਂ ਰੋਕਣੇ, ਇਹਦੇ ਨਾਲ ਨਜਾਇਜ਼ ਮਾਈਨਿੰਗ ਰੋਕਣੀ ਪੈਣੀ ਹੈ। ਇੱਕ ਮਹੀਨੇ ਬਾਅਦ ਪਤਾ ਲੱਗਿਆ ਇਹਨਾਂ ਨੂੰ ਕਿ ਇਹ ਨਲਾਇਕ ਨੇ, ਤਾਂ ਕੇਵ ਜੇ ਚੀਫ ਐਗਜ਼ੀਕਿਊਟਿਵ ਨੇ ਸਾਡੇ, ਜਿਨ੍ਹਾਂ ਨੂੰ ਇੱਕ ਮਹੀਨੇ ਬਾਅਦ ਪਤਾ ਲੱਗਦਾ ਕਿ ਮੇਰੇ ਐਸਡੀਐਮ ਤੇ ਡੀਐਸਪੀ ਖਰਾਬ ਕੰਮ ਕਰ ਰਹੇ ਨੇ। ਜੇ ਅੱਜ ਅਸੀਂ ਨਾ ਬਹਿੰਦੇ ਆਏ ਕਿ ਇਹ ਡੀਐਸਪੀ ਤੇ ਐਸਡੀਐਮ ਵੀ ਸਸਪੈਂਡ ਹੁੰਦੀ? ਹਜੇ ਤਾਂ ਅਸੀਂ ਐਸਐਸਪੀ ਤੇ ਡੀਸੀ ਵੀ ਕਰਾਉਣਾ ਹੈ, ਹਜੇ ਅਸੀਂ ਨਜਾਇਜ਼ ਮਾਈਨਿੰਗ ਵਾਲਾ ਬੰਦਾ ਵੀ ਫੜਵਾਉਣਾ ਹੈ।
ਸਮਾਣੇ ਦੇ ਵਿੱਚ ਸਕੂਲੀ ਵੈਨ ਹਾਦਸੇ ਨੂੰ ਅੱਜ ਇੱਕ ਮਹੀਨਾ ਹੋ ਚੱਲਿਆ, ਇੱਕ ਮਹੀਨੇ ਤੋਂ ਇੱਕ ਦਿਨ ਉੱਪਰ ਆ, ਪਰ ਹਾਲੇ ਤੱਕ ਵੀ ਪਰਿਵਾਰ ਸੜਕਾਂ ਤੇ ਆ। ਅੱਜ ਵੱਡਾ ਇਕੱਠ ਸਮਾਣੇ ਦੇ ਵਿੱਚ ਕੀਤਾ ਗਿਆ। ਬਾਈ ਅਮਿਤੋਜ ਮਾਨ ਹੋਰੀ ਪਹੁੰਚੇ ਨੇ, ਮੇਰੇ ਨਾਲ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ ਬਾਈ, ਸਵਾਗਤ RMB television.
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ
ਬਾਈ ਜੀ। ਕੈਸੀ ਤਰਾਸਦੀ ਦੇਖਦੇ ਹੋ ਪੰਜਾਬ ਦੀ ਕਿ ਮੰਗਾਂ ਮਨਵਾਉਣ ਦੇ ਲਈ ਸੜਕਾਂ ਤੇ ਆਉਣਾ ਪੈਂਦਾ ਤੇ ਮੁੱਖ ਮੰਤਰੀ ਸਾਹਿਬ ਇਹ ਕਹਿੰਦੇ ਨੇ ਕਿ ਸੜਕਾਂ ਤੇ ਆਉਣ ਵਾਲੇ, ਧਰਨੇ ਲਾਉਣ ਵਾਲੇ ਉਹ ਵਿਹਲੇ ਨੇ?
ਸਾਨੂੰ ਕੰਮ ਕਰ ਲੈਣ ਦੇ ਦੇਣ ਇਹ, ਅਸੀਂ ਕੰਮ ਕਰ ਲਾਂਗੇ ਜੇ ਇਨਸਾਫ ਦੇ ਦੇਣ ਤਾਂ ਇਹਨਾਂ ਨੂੰ। ਸੱਤ ਬੱਚੇ ਗੁਜ਼ਰ ਗਏ ਨੇ, ਮਰ ਗਏ ਨੇ ਵਿਚਾਰੇ, ਔਰ ਇੱਕ ਡਰਾਈਵਰ, ਪੰਜ ਬੱਚੇ ਜ਼ਖਮੀ ਹੋਏ। ਔਰ ਇੱਕ ਮਹੀਨੇ ਬਾਅਦ ਇਹਨਾਂ ਨੇ ਇਨਸਾਫ ਪਤਾ ਕੀ ਦਿੱਤਾ ਹੈ? ਕਿ ਇੱਕ ਐਸਡੀਐਮ ਬਦਲਤੀ, ਇੱਕ ਡੀਐਸਪੀ ਬਦਲਤਾ। ਹੁਣ ਮੈਂ ਇਹਦੇ 'ਚ ਦੋ ਕੁ ਗੱਲਾਂ ਪੁੱਛ ਲੈਣਾ ਇਹਨਾਂ ਤੋਂ, ਮੁੱਖ ਮੰਤਰੀ ਸਾਹਿਬ ਤੋਂ, ਕਿ ਐਸਡੀਐਮ ਡੀਸੀ ਦੀ ਮਰਜ਼ੀ ਦੀ ਬਿਨਾਂ ਕੰਮ ਹੁੰਦਾ ਹੈ? ਐਡਮਿਨਿਸਟ੍ਰੇਸ਼ਨ ਤੋਂ ਵਾਕਿਫ ਹੋਣਗੇ, ਹੁਣ ਤਾਂ ਕਦੋਂ ਦੇ ਚੀਫ ਐਗਜ਼ੀਕਿਊਟਿਵ ਨੇ। ਕੀ ਡੀਐਸਪੀ ਐਸਐਸਪੀ ਤੋਂ ਬਿਨਾਂ ਪੁੱਛੇ ਕੰਮ ਕਰਦਾ ਹੈ? ਜੇ ਕਰਦਾ ਹੈ ਤਾਂ ਦੱਸ ਦਿਓ, ਫਿਰ ਤਾਂ ਉਹਨੂੰ ਡਿਸਮਿਸ ਹੋਣਾ ਚਾਹੀਦਾ, ਐਸਐਸਪੀ ਦੀ ਸੁਣਦਾ ਨਹੀਂ। ਪਰ ਜੇ ਐਸਐਸਪੀ ਦੀ ਸੁਣਦਾ ਤਾਂ ਫਿਰ ਐਸਐਸਪੀ ਤੇ ਡੀਸੀ ਕਿਉਂ ਨਹੀਂ ਹੋਏ ਭਾਈ ਸਸਪੈਂਡ ਜਾਂ ਡਿਸਮਿਸ? ਦੱਸ ਦੇਣਗੇ। ਔਰ ਫਿਰ ਕੀ ਇਹ ਕੰਮ ਜਿਹੜਾ ਹੋਇਆ, ਇਹਦਾ ਮਤਲਬ ਇਹਨਾਂ ਨੇ ਮੰਨ ਲਿਆ ਕਿ ਨਲਾਇਕ ਸੀਗੇ ਉਹ ਲੋਕ? ਇੱਕ ਮਹੀਨੇ ਬਾਅਦ ਪਤਾ ਲੱਗਿਆ ਇਹਨਾਂ ਨੂੰ, ਮੈਨੂੰ ਲੱਗਦਾ ਪੰਜ ਤਰੀਕ ਨੂੰ ਪਿਛਲੇ ਮਹੀਨੇ ਦੀ ਨੂੰ ਹੋਈ ਸੀ ਇਹ ਘਟਨਾ, ਸੱਤ ਤਰੀਕ ਨੂੰ, ਇੱਕ ਮਹੀਨਾ ਹੋ ਗਿਆ ਅੱਜ। ਇੱਕ ਮਹੀਨੇ ਬਾਅਦ ਪਤਾ ਲੱਗਿਆ ਇਹਨਾਂ ਨੂੰ ਕਿ ਇਹ ਨਲਾਇਕ ਨੇ, ਤਾਂ ਕਿਹੋ ਜਿਹੇ ਚੀਫ ਐਗਜ਼ੀਕਿਊਟਿਵ ਨੇ ਸਾਡੇ, ਜਿਨ੍ਹਾਂ ਨੂੰ ਇੱਕ ਮਹੀਨੇ ਬਾਅਦ ਪਤਾ ਲੱਗਦਾ ਕਿ ਮੇਰੇ ਐਸਡੀਐਮ ਤੇ ਡੀਐਸਪੀ ਖਰਾਬ ਕੰਮ ਕਰ ਰਹੇ ਨੇ। ਕੀ ਇਹਨਾਂ ਨੂੰ ਇਹ ਲੋਕ ਬੈਠੇ ਹੋਏ ਪਹਿਲਾਂ ਮੰਦਰ ਦੇ ਅੱਗੇ ਬੈਠੇ ਸੀ, ਉਹ ਦੀਂਹਦੇ ਨਹੀਂ? ਕੀ ਇਹਨਾਂ ਨੂੰ ਅੱਠ ਮਹੀਨੇ ਤੋਂ ਬੈਠਾ ਹੋਇਆ ਸਮਾਣੇ ਬੰਦਾ ਟਾਵਰ ਦੇ ਉੱਤੇ ਚੜ੍ਹ ਕੇ ਬੇਅਦਬੀਆਂ ਦੇ ਕਾਨੂੰਨ ਲਈ, ਉਹ ਦੀਂਹਦਾ ਨਹੀਂ? ਕੀ ਇਹਨਾਂ ਨੂੰ ਗੋਨਿਆਣੇ 'ਚ ਇੱਕ ਬੰਦੇ ਨੂੰ ਸ਼ਰੇਆਮ ਸੀ ਆਈ ਏ ਟੂ ਨੇ ਮਾਰਤਾ ਬਠਿੰਡੇ ਦੇ ਨੇ ਸ਼ਰੇਆਮ? ਹੁਣ ਤਾਂ ਗੱਲਾਂ ਸਾਹਮਣੇ ਆ ਗਈਆਂ, ਚਾਰ ਪੁਲਿਸ ਵਾਲੇ ਨਾਮਜ਼ਦ ਹੋ ਗਏ। ਕੀ ਉਹਦਾ ਇੰਚਾਰਜ ਆ ਜਿਹੜਾ, ਕੀ ਉਹ ਉਹਦੇ 'ਚ ਦੋਸ਼ੀ ਨਹੀਂ ਸੀ? ਇਹੋ ਜਿਹੀਆਂ ਹੋਰ ਉਹ ਕੁੜੀ ਉੱਥੇ ਬੋਲ ਕੇ ਗਈ ਪਹਿਲਾਂ ਉਹਨੇ, ਮੇਰੇ ਤਲਵਾਰਾਂ ਮਾਰੀਆਂ ਜੀ ਮਾਈਨਿੰਗ ਵਾਲਿਆਂ ਨੇ। ਅਸੀਂ ਗਏ ਆ ਜੱਸ ਮਾਈਨਿੰਗ ਵਾਲੇ ਪਾਸੇ, ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਦੀ ਜਿਹੜੀ ਕਰਪਸ਼ਨ ਹੋ ਰਹੀ ਹੈ, ਮੈਂ ਤੁਹਾਨੂੰ ਦੱਸਦਾ ਇਹਦੇ ਪਿੱਛੇ ਅਰਵਿੰਦ ਕੇਜਰੀਵਾਲ ਜੀ ਨੇ ਪਿਛਲੀ ਸਰਕਾਰ ਵੇਲੇ ਕਿਹਾ ਸੀ ਕਿ ਵੀਹ ਹਜ਼ਾਰ ਕਰੋੜ ਦਾ ਰੈਵਨਿਊ ਅਸੀਂ ਰੇਤ ਚੋਂ ਵਧਾ ਦੇਵਾਂਗੇ। ਸਹੀ ਕੈਲਕੂਲੇਸ਼ਨ ਸੀ, ਗਲਤ ਬਿਲਕੁਲ ਨਹੀਂ ਕਿਹਾ ਸੀ। I R S ਅਧਿਕਾਰੀ ਨੇ ਬਿਲਕੁਲ ਸਹੀ ਕਿਹਾ ਸੀ, ਪਰ ਕਿਉਂ ਨਹੀਂ ਵਧਿਆ ਰੈਵਨਿਊ? ਪਿਛਲੇ ਸਾਲ ਦਾ ਦੋ ਸੌ ਅਠਾਸੀ ਕਰੋੜ ਹੈ। ਮੈਂ ਦੱਸਦਾ ਕਿਉਂ ਨਹੀਂ ਵਧਿਆ, ਕਿਉਂਕਿ ਨੀਅਤ ਬੇਈਮਾਨ ਹੋ ਗਈ। ਉਹ ਪੈਸੇ ਕਰਪਸ਼ਨ ਦੇ ਨੇ। ਸਾਡੇ ਆਫੀਸ਼ੀਅਲੀ ਚਾਰ ਲੱਖ ਮੈਟ੍ਰਿਕ ਟਨ ਦੀਆਂ ਪਰਮਿਸ਼ਨ ਨੇ ਤੇ ਪੰਜਾਬ ਦੀ ਖਤਮ ਹੈ ਚਾਲੀ ਲੱਖ ਮੈਟ੍ਰਿਕ ਟਨ ਦੀ, ਜਦ ਕਿ ਸਾਡੇ ਪ੍ਰਦੇਸ਼ ਚੋਂ ਬਾਹਰ ਵੀ ਜਾ ਰਿਹਾ ਰੇਤਾ। ਇਹ ਜਿਹੜਾ ਛੱਤੀ ਤੋਂ ਚਾਲੀ ਲੱਖ ਮੈਟ੍ਰਿਕ ਟਨ ਦੇ ਵਿਚਕਾਰਲਾ ਫਿਗਰ ਹੈ ਰੇਤੇ ਦਾ, ਜਿਹਦੀ ਕਿ ਪ੍ਰਾਈਸ ਬਣਦੀ ਹੈ ਕੁਝ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ, ਉਹ ਕਿਹਦੇ ਵੱਲ ਜਾ ਰਹੇ ਪੈਸੇ? ਉਹ ਪੰਜਾਬ ਦੀਆਂ ਸੜਕਾਂ ਤੋਂ ਦੰਦਨ ਆਉਂਦੇ ਜਾਂਦੇ ਨੇ ਤੇ ਐਂ ਕਰਕੇ ਸੱਤ ਸੱਤ ਬੱਚਿਆਂ ਨੂੰ ਤੇ ਇੱਕ ਡਰਾਈਵਰ ਨੂੰ ਮਾਰ ਦਿੰਦੇ ਨੇ, ਕਿਹੜੇ ਇਕਲੌਤਾ ਬੰਦਾ ਘਰ ਦਾ ਵਾਰਿਸ ਸੀ। ਕੀ ਇਹ ਇਹਨਾਂ ਨੂੰ ਪਤਾ ਹੈ? ਤੇ ਜੇ ਨਹੀਂ ਪਤਾ ਤਾਂ ਨਲਾਇਕ ਨੇ ਰਹਿਣਾ ਨਹੀਂ ਚਾਹੀਦਾ। ਜੇ ਪਤਾ ਹੈ ਤਾਂ ਫਿਰ ਬੇਈਮਾਨ ਨੇ, ਕਰਦੇ ਕਿਉਂ ਨਹੀਂ ਕੁਛ? ਇਹਨਾਂ ਦੇ ਹੀ ਕਨਵੀਨਰ ਬੋਲ ਚੁੱਕੇ ਆ ਉਸ ਗੱਲ ਨੂੰ, ਦੱਸ ਦੇਣ ਕਿ ਕਨਵੀਨਰ ਸਾਡੇ ਝੂਠੇ ਸੀ, ਉਹਨਾਂ ਦੀ ਕੈਲਕੂਲੇਸ਼ਨ ਸਹੀ ਨਹੀਂ ਸੀ, ਗਲਤ ਬੋਲਿਆ ਗਿਆ, ਦੱਸ ਦੇਣ। ਕੱਢ ਲਿਓ ਜੇ ਉਹਨਾਂ ਦਾ, ਤੁਸੀਂ ਜਦੋਂ ਲਾਉਂਗੇ ਵਿੱਚ ਕੱਢ ਲਿਓ ਜੇ ਉਹਦੀ ਕਟਿੰਗ। ਅਰਵਿੰਦ ਕੇਜਰੀਵਾਲ ਨੇ ਬੋਲਿਆ ਵੀਹ ਹਜ਼ਾਰ ਕਰੋੜ ਦਾ ਰੈਵਨਿਊ ਵਧਾ ਦਿਆਂਗੇ ਰੇਤੇ 'ਚ, ਹੋਇਆ ਦੋ ਸੌ ਅਠਾਸੀ ਕਰੋੜ ਦਾ ਪਿਛਲੇ ਸਾਲ।
ਇਹ ਜਿਹੜੇ ਟਿੱਪਰ ਫਿਰਦੇ ਨੇ, ਜੇ ਚਾਰ ਲੱਖ ਮੈਟ੍ਰਿਕ ਟਨ ਦੇ ਹਿਸਾਬ ਨਾਲ ਚੱਲਣ ਨਾ, ਤਾਂ ਇਹ ਤਾਂ ਕੋਈ ਕੋਈ ਟਿੱਪਰ ਲੰਘੇ ਤੇ ਲਿੰਕ ਰੋਡ ਤੋਂ ਤਾਂ ਲੰਘੇ ਹੀ ਨਾ।
ਪਰ ਇਹ ਟਿੱਪਰਾਂ ਤੇ ਕੱਲ ਐਮਐਲਏ ਸਾਹਿਬ ਵੀ ਜੋੜੇ ਮਾਜਰਾ ਸਾਹਿਬ ਆਉਂਦੇ ਨੇ, ਉਹਨਾਂ ਸਵਾਲ ਕੀਤਾ ਜਾਂਦਾ, ਜੋੜੇ ਮਾਜਰਾ ਸਾਹਿਬ ਕਹਿੰਦੇ ਨੇ ਕਿ ਮੈਂ ਸਹੁੰ ਖਾ ਕੇ ਕਹਿਣਾ ਜੇ ਇੱਕ ਵੀ ਟਿੱਪਰ ਮੇਰਾ ਹੋਵੇ। ਬੜੀ ਤਲਖੀ ਦੇ ਵਿੱਚ ਉਹ ਬੋਲਦੇ ਨਜ਼ਰ ਆਉਂਦੇ ਨੇ, ਕਹਿੰਦੇ ਮੇਰੇ ਕਿਹੜਾ ਟਿੱਪਰ ਚੱਲਦੇ ਆ, ਮੇਰਾ ਕੋਈ ਟਿੱਪਰ ਨਹੀਂ, ਮੇਰਾ ਕਨੈਕਸ਼ਨ ਦਿਖਾ ਦਿਓ ਟਿੱਪਰਾਂ ਦੇ ਨਾਲ।
M L A mean member of legislative assembly. ਕੀ ਉਹ ਜਾ ਕੇ ਅਸੈਂਬਲੀ 'ਚ ਬੋਲਣਗੇ ਕਿ ਮੇਰਾ ਤਾਂ ਟਿੱਪਰ ਕੋਈ ਨਹੀਂ ਸੀ? ਤਾਂ ਇਹ ਇੰਨੇ ਨਜਾਇਜ਼ ਟਿੱਪਰ ਕਿਹਦੇ ਫਿਰਦੇ ਨੇ? ਮੁੱਖ ਮੰਤਰੀ ਸਾਹਿਬ ਜਿਨ੍ਹਾਂ ਕੋਲੇ ਗ੍ਰਹਿ ਵਿਭਾਗ ਵੀ ਹੈ, ਉਹ ਕਾਰਵਾਈ ਕਿਉਂ ਨਹੀਂ ਕਰ ਰਹੇ? ਐਮਐਲਏ ਦਾ ਕੰਮ ਹੁੰਦਾ ਨਾ ਇਹ। ਮੈਂਬਰ ਆਫ ਲੈਜਿਸਲੇਟਿਵ ਅਸੈਂਬਲੀ ਬੋਲਦਾ ਅਸੈਂਬਲੀ 'ਚ ਔਰ ਉਹ ਕਹਿੰਦਾ, ਕਿਉਂਕਿ ਉਹਦਾ ਜਾਨ ਮਾਲ ਦੀ ਰਾਖੀ ਕਰਨੀ ਲੋਕਾਂ ਦਾ, ਉਹਦਾ ਜੋ ਲੋਕਾਂ ਦਾ ਰਿਪਰੈਜ਼ੈਂਟੇਟਿਵ ਆ, ਉਹਦਾ ਵੀ ਇੱਕ ਹੱਕ ਹੈ। ਕੀ ਉਹਨਾਂ ਨੂੰ ਆ ਬੱਚੇ ਮਰੇ ਨਹੀਂ ਦੀਂਹਦੇ? ਪੁੱਛ ਲੈ ਜਾ ਕੇ ਕਿ ਉਹ ਰੇਤੇ ਦਾ ਟਿੱਪਰ ਕਿਹਦਾ ਸੀ? ਮੰਨ ਲਿਆ ਤੁਹਾਡਾ ਨਹੀਂ ਤਾਂ ਕਿਹਦਾ ਉਹ? ਕਿਹਦਾ ਉਹ ਹੈ? ਤਾਂ ਸਰਕਾਰ ਦੀ ਮਰਜ਼ੀ ਨਾਲ ਹੀ ਚੱਲ ਰਹੇ, ਪੁਲਿਸ ਤਾਂ ਸ਼ਾਮਲ ਹੈ ਇਹਦੇ ਲਈ, ਮਾਈਨਿੰਗ ਲਈ।
ਤੁਹਾਨੂੰ ਕੀ ਲੱਗਦਾ ਸਿਆਸੀ ਸ਼ੈ ਹੈ ਟਿੱਪਰ? ਹਾਂ, ਜਿਹੜੇ ਟਿੱਪਰ ਜਿਹੜੇ
ਤੇ ਹੋਰ ਕਿਵੇਂ ਸ਼ੈ ਨਹੀਂ ਸਰ। ਮੈਂ ਅਨੰਦਪੁਰ ਸਾਹਿਬ ਤੇ ਰੋਪੜ ਗਿਆ, ਮੈਂ ਕਿਹਾ ਬਦਲਾਵ ਹੋ ਗਿਆ? ਉਹ ਆਂਦੇ ਜੀ ਥੋੜਾ ਜਿਹਾ ਹੋਇਆ। ਮੈਂ ਕਿਹਾ ਕਿਵੇਂ ਹੋਇਆ? ਕਿਉਂਕਿ ਉੱਥੇ ਮਾਈਨਿੰਗ ਦਾ ਬਹੁਤ ਵੱਡਾ ਮਸਲਾ ਹੈ, ਪਿੰਡਾਂ ਦੇ ਵਿੱਚੋਂ ਸੌ ਸੌ ਟਿੱਪਰ ਲੰਘਦਾ ਹੈ, ਉਹਨਾਂ ਦੀਆਂ ਛੱਤਾਂ ਤੇ ਸਿਰ ਭਰੇ ਹੋਏ ਨੇ ਰੇਤੇ ਨਾਲ। ਆਂਦੇ ਜੀ ਥੋੜਾ ਜਿਹਾ ਬਦਲਾਵ ਹੋਇਆ। ਮੈਂ ਕਿਹਾ ਕਿਹੜਾ ਹੋਇਆ? ਆਂਦੇ ਜੀ ਡਰਾਈਵਰ ਤਾਂ ਉਹੀ ਹੈ, ਖੱਡਾਂ ਵੀ ਉਹੀ ਨੇ, ਟਿੱਪਰ ਵੀ ਉਹੀ ਨੇ, ਸਿਰਫ ਉੱਤੇ ਪੈਸਾ ਜਿਹਨੂੰ ਜਾਂਦਾ ਉਹ ਬਦਲ ਗਿਆ, ਇਹ ਬਦਲਾਵ ਹੋਇਆ। ਉੱਤੇ ਬਦਲਾਵ ਕਾਹਦੇ ਨਾਲ ਹੁੰਦਾ ਜਸ, ਤੈਨੂੰ ਵੀ ਪਤਾ ਹੈ। ਰੋਕਣਾ ਕਿਹਨੇ ਹੈ? ਲਾ ਐਂਡ ਆਰਡਰ ਕਿਹਦੀ ਜ਼ਿੰਮੇਵਾਰੀ? ਪੁਲਿਸ ਦੀ। ਪੁਲਿਸ ਦੇ ਐਸਐਸਪੀਆਂ ਨੂੰ, ਡੀਜੀਪੀ ਨੂੰ ਕੌਣ ਅਪਾਇੰਟ ਕਰਦਾ? ਸਰਕਾਰ। ਤੇ ਸਰਕਾਰ ਦੀ ਮਰਜ਼ੀ ਤੋਂ ਬਿਨਾਂ ਹੋ ਰਿਹਾ। ਜੇ ਮਰਜ਼ੀ ਤੋਂ ਬਿਨਾਂ ਹੋ ਰਿਹਾ ਤਾਂ ਉਹ ਨਲਾਇਕ ਨੇ, ਤੇ ਜੇ ਮਰਜ਼ੀ ਨਾਲ ਹੋ ਰਿਹਾ ਤਾਂ ਫਿਰ ਉਹ ਬੇਈਮਾਨ ਨੇ।
ਮਾਨ ਸਾਹਿਬ, ਤੁਸੀਂ ਵੀ ਅੱਜ ਆਏ ਹੋ ਤੇ ਅੱਜ ਭਗਵੰਤ ਸਿੰਘ ਮਾਨ ਪੂਰੇ ਇੱਕ ਮਹੀਨੇ ਬਾਅਦ ਅੱਜ ਸਮਾਣੀ ਧਰਤੀ ਤੇ ਆਏ ਨੇ, ਪਰਿਵਾਰਾਂ ਨੂੰ ਜਿਹੜੇ ਹੈਗੇ ਉਹ ਮਿਲੇ ਨੇ। ਇਸ ਤੋਂ ਪਹਿਲਾਂ ਵੀ ਮੈਂ ਪਰਿਵਾਰਾਂ ਦੇ ਨਾਲ ਗੱਲਬਾਤ ਕੀਤੀ ਸੀ, ਉਹ ਇਹੀ ਕਹਿੰਦੇ ਸੀ ਕਿ ਸਾਡਾ ਇੱਕੋ ਰੋਸ ਆ ਕਿ ਜਦੋਂ ਸ਼ਰਾਬ ਦੇ ਨਾਲ ਲੋਕ ਮਰਦੇ ਨੇ ਤਾਂ ਮੁੱਖ ਮੰਤਰੀ ਸਾਹਿਬ ਤੇ ਉਹਨਾਂ ਦਾ ਪੂਰਾ ਲਾਮ ਲਸ਼ਕਰ ਉੱਥੇ ਪਹੁੰਚਦਾ ਹੈ, ਦਸ ਦਸ ਲੱਖ ਰੁਪਇਆ ਸਰਕਾਰੀ ਨੌਕਰੀਆਂ ਮਿਲਦੀਆਂ ਨੇ। ਕਹਿੰਦੇ ਸਾਨੂੰ ਕੋਈ ਪੈਸਾ ਨਹੀਂ ਚਾਹੀਦਾ, ਸਾਨੂੰ ਕੋਈ ਨੌਕਰੀ ਨਹੀਂ ਚਾਹੀਦੀ, ਪਰ ਜੋ ਦੋਸ਼ੀ ਨੇ ਉਹਨਾਂ ਦੇ ਉੱਪਰ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਪਰ ਮੁੱਖ ਮੰਤਰੀ ਸਾਹਿਬ ਅੱਜ ਆਉਂਦੇ ਨੇ।
ਉਹਦੀ ਵਜ੍ਹਾ ਦੱਸ ਦੇਣਾ ਤੁਹਾਨੂੰ ਮੈਂ। ਉਹ ਜਿਹੜੀ ਸ਼ਰਾਬ ਸੀਗੀ ਨਾ ਦੇਸੀ, ਉਹਦੇ 'ਚ ਸ਼ਾਇਦ ਸਰਕਾਰ ਦਾ ਹੱਥ ਨਹੀਂ ਸੀ। ਉਹ ਕੋਈ ਛੋਟਾ ਮੋਟਾ ਬਲੈਕੀਆ ਨਜਾਇਜ਼ ਸ਼ਰਾਬ ਲਿਆ ਕੇ ਬਣਾ ਕੇ ਜ਼ਹਿਰ ਪਾ ਕੇ ਵੇਚ ਗਿਆ ਤੇ ਇਹ 'ਚ ਪਹੁੰਚ ਗਏ ਉੱਥੇ। ਇਹਦੇ 'ਚ ਸਰਕਾਰ ਦਾ ਹੱਥ ਹੈ ਨਜਾਇਜ਼ ਮਾਈਨਿੰਗ 'ਚ, ਮਾਰਨ 'ਚ ਨਹੀਂ, ਨਜਾਇਜ਼ ਮਾਈਨਿੰਗ 'ਚ। ਔਰ ਇੱਕ ਹੋਰ ਪਤਾ ਜੱਸ ਕੀ ਹੁੰਦਾ ਹੈ? ਇਹ ਜਿਹੜੇ ਟਿੱਪਰ ਨੇ, ਜਿਵੇਂ ਉਹ ਵਿਚਾਰੀ ਲੇਡੀ ਨੇ ਬਹੁਤ ਸਹੀ ਕਿਹਾ, ਇਹ ਲੋੜ ਤੋਂ ਜ਼ਿਆਦਾ ਭਰੇ ਜਾਂਦੇ ਨੇ ਔਰ ਇਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਹੈ। ਫਿਰ ਇਹ ਡਰਾਈਵਰ ਇਹਨਾਂ ਨੂੰ ਮਿਲਦੇ ਨਹੀਂ ਕਿਉਂਕਿ ਨਜਾਇਜ਼ ਕੰਮ ਹੈ। ਫਿਰ ਇਹ ਉਹਨਾਂ ਨੂੰ ਸ਼ਰਾਬ ਪਿਆਉਂਦੇ ਨੇ ਕਿਉਂਕਿ ਸ਼ਰਾਬ ਪਿਆ ਕੇ ਗਲਤ ਕੰਮ ਹੁੰਦੇ ਆ। ਫਿਰ ਇਹ ਉਹਨਾਂ ਨੂੰ ਲਾਲਚ ਦਿੰਦੇ ਨੇ ਕਿ ਸਪੀਡ ਨਾਲ ਚੱਲੀ, ਦੂਜਾ ਗੇੜਾ ਵੀ ਤੂੰ ਲੈ ਕੇ ਜਾਣਾ ਹੈ, ਤੇ ਜੇ ਤੂੰ ਸਪੀਡ ਨਾਲ ਆ ਗਿਆ ਤਾਂ ਤੈਨੂੰ ਹਜ਼ਾਰ ਰੁਪਇਆ ਐਕਸਟਰਾ ਦੇਵਾਂਗੇ। That's the problem. ਇਸੇ ਲਈ ਮੈਂ ਉੱਥੇ ਖੜ ਕੇ ਜੋ ਬੋਲਿਆ ਸੀ, ਉਹ ਆਹੀ ਗੱਲ ਬੋਲੀ ਸੀ ਕਿ ਜੇ ਤੁਸੀਂ ਜੈਨੂਅਨਲੀ ਰੋਕਣਾ ਚਾਹੁੰਦੇ ਹੋ ਨੋ ਡਾਊਟ ਇਹਦੇ ਲਈ ਤਾਂ ਫੌਰੀ ਤੌਰ ਤੇ ਕਦਮ ਚੁੱਕਿਆ ਜਾਣਾ ਚਾਹੀਦਾ ਬੱਚਿਆਂ ਲਈ, ਉਹ ਪੁਲਿਸ ਦਾ ਕੰਮ ਹੈ। ਔਰ ਆਪਾਂ ਜਦੋਂ ਐਂ ਬੈਠ ਕੇ ਦਬਾਅ ਪਾਵਾਂਗੇ ਤਾਂ ਕਰਨਾ ਪਊਗਾ। ਦੋ ਸਸਪੈਂਡ ਹੋਏ, ਵੱਡੇ ਵੀ ਹੋਣਗੇ, ਕਰਨਾ ਪਊ, ਪਰ ਇੱਥੇ ਬਹਿਣਾ ਪਊਗਾ, ਭਾਸ਼ਣ ਦੇ ਕੇ ਭੱਜਣਾ ਨਹੀਂ ਪਊਗਾ। ਦੂਸਰੀ ਗੱਲ, ਜੇ ਹੋਰ ਬੱਚਿਆਂ ਦੀ ਤਸਵੀਰ ਨਾ ਲੱਗੇ ਤਾਂ ਇਹ ਜਿਹੜੇ ਟਿੱਪਰ ਫਿਰਦੇ ਨੇ, ਐ ਨਹੀਂ ਰੁਕਣੇ। ਇਹਦੇ ਨਾਲ ਨਜਾਇਜ਼ ਮਾਈਨਿੰਗ ਰੋਕਣੀ ਪੈਣੀ ਹੈ। ਨਜਾਇਜ਼ ਮਾਈਨਿੰਗ ਕੌਣ ਰੋਕ ਸਕਦਾ? ਸਰਕਾਰ। ਤੇ ਸਰਕਾਰ ਨੂੰ ਬਣਾਉਂਦਾ ਕੌਣ ਹੈ? ਲੋਕ। ਕੀ ਆਪਾਂ ਕਦੇ ਵੀ ਵੋਟਾਂ ਪਾਉਣ ਤੋਂ ਪਹਿਲਾਂ ਕਿਹਾ ਕਿ ਨਜਾਇਜ਼ ਮਾਈਨਿੰਗ ਨਾ ਹੋਵੇ, ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਦੀ ਜਿਹੜੀ ਹੋ ਰਹੀ ਹੈ ਉਹ ਨਾ ਹੋਵੇ? ਕੀ ਅਸੀਂ ਕਦੇ ਵੀ ਇਕੱਠੇ ਹੋ ਕੇ ਇਹ ਕਿਹਾ ਕਿ ਜਿਹੜਾ ਸੱਤ ਕਰੋੜ ਰੁਪਇਆ ਲਾ ਕੇ ਐਮਐਲਏ ਬਣੂਗਾ ਉਹ ਸੇਵਾ ਕਰੂਗਾ? ਕਦੇ ਗੱਲ ਕੀਤੀ ਹੈ? ਜੇ ਨਹੀਂ ਕੀਤੀ ਤਾਂ ਫਿਰ ਅਸੀਂ ਵੀ ਦੋਸ਼ੀ ਹਾਂ। ਅਸੀਂ ਫੌਰੀ ਤੌਰ ਤੇ ਤਾਂ ਇਕੱਠੇ ਹੋ ਜਾਂਦੇ ਹਾਂ, ਮਾਰਤਾ, ਪਰ ਅਗਲੇ ਨਾ ਮਰਨ ਉਹਦੇ ਲਈ ਲੌਂਗ ਟਰਮ ਸਟੈਪ ਕਿਹੜੇ ਚੱਕਿਆ ਹੈ ਸੁਸਾਇਟੀ ਨੇ? ਕਿਉਂਕਿ ਜੇ ਜੀ ਡਿਮਾਂਡ ਉਹ ਜੀ ਸਪਲਾਈ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਅੱਜ ਐਡਾ ਵੱਡਾ ਇਕੱਠ ਆ, ਹਾਲਾਂਕਿ ਮੁੱਖ ਮੰਤਰੀ ਸਾਹਿਬ ਦਾ ਚਾਹੇ ਐਮਐਲਏ ਸਾਹਿਬ ਬਣਦਾ ਇਹ ਸੀ ਕਿ ਇੱਥੇ ਆ ਕੇ ਧਰਵਾਸਾ ਦੇਣਾ ਚਾਹੀਦਾ, ਜਿੱਥੇ ਪਬਲਿਕ ਵੀ ਪੂਰੀ ਸੀ, ਪਬਲਿਕ ਨੇ ਵੀ ਆਪਦੇ ਸਵਾਲ ਜਵਾਬ ਕਰਨੇ ਹੁੰਦੇ ਉੱਥੇ ਕਰਨੇ ਬਣਦੇ ਸੀ।
ਆਹੀ ਤਾਂ ਮਸਲਾ ਜਿਹੜੀ ਤੁਸੀਂ ਮਗਰਲੀ ਗੱਲ ਕਹੀ ਜੱਸ, ਲੋਕਾਂ ਨੇ ਸਵਾਲ ਜਵਾਬ ਕਰਨੇ ਸੀ। ਮੈਂ ਨਾ ਇੱਕ ਬੰਦਾ ਖੜ ਜੇ, ਮੈਨੂੰ ਵੀ ਛੱਡ ਦਿਓ, ਕਿਸੇ ਨੂੰ ਵੀ ਖੜਾ ਕਰ ਦਿਓ, ਪੰਜ ਮਿੰਟ ਤੁਹਾਡੇ ਕੈਮਰਿਆਂ ਦੇ ਸਾਹਮਣੇ, ਚੱਲ ਦਸ ਮਿੰਟ ਕਰ ਲਓ, ਦਸ ਮਿੰਟ ਚਾਰ ਗੱਲਾਂ ਦੇ ਜਵਾਬ ਦੇ ਜਾਣ, ਅਸੀਂ ਕਵਾਂਗੇ ਸਦੀਵੀ ਤੌਰ ਤੇ ਮੁੱਖ ਮੰਤਰੀ ਦੇ ਜੋ ਜਵਾਬ ਆ ਕੇ।
ਪਰ ਹੁਣ ਮਾਨ ਸਾਹਿਬ ਡਰ,
ਇਹੀ ਭਗਵੰਤ ਮਾਨ ਪਹਿਲਾਂ ਲੋਕਾਂ ਨੂੰ ਫੋਨ ਕਰ ਕਰਕੇ ਪੁੱਛਦੇ ਸੀ ਧਰਨਾ ਕਿੱਥੇ ਆ, ਮੈਂ ਆਉਣਾ, ਜਿਵੇਂ ਹੁਣ ਆ ਬਾਕੀ ਪਾਰਟੀਆਂ ਵਾਲੇ ਬੈਠੇ ਨੇ, ਐਂ ਪੁੱਛਦੇ ਸੀ ਨਾ। ਹੁਣ ਧਰਨੇ ਤੋਂ ਦੂਰ ਦੀ ਭੱਜ ਜਾਂਦੇ ਨੇ, ਢੂੰ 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 ਕਰਦੇ ਲੰਘ ਜਾਂਦੇ ਨੇ। ਜਿਹੜਾ ਢੂੰ ਢੂੰ ਦੀ ਬੜੀ, ਉਹ ਤਾਂ ਖੈਰ ਸਾਰੀਆਂ ਗੱਲਾਂ ਪਬਲਿਕ ਡੋਮੇਨ 'ਚ ਨੇ, ਹੁਣ ਕਿਉਂ ਭੱਜ ਜਾਂਦੇ ਨੇ? ਆ ਜਾਓ ਸਾਹਮਣੇ। ਇਹੀ ਪ੍ਰੋਬਲਮ ਹੈ ਲੋਕਾਂ ਦੇ ਸਵਾਲ, ਲੋਕਾਂ ਤੋਂ ਤੁਹਾਨੂੰ ਡਰ ਕਿਉਂ ਲੱਗਦਾ ਹੈ? ਕਿਉਂਕਿ ਤੁਸੀਂ ਲੋਕਾਂ ਦੇ ਉਲਟ, ਉਹਨਾਂ ਦੇ ਹਿੱਤਾਂ ਦੇ ਉਲਟ ਕੰਮ ਕਰ ਰਹੇ ਹੁੰਦੇ ਹੋ, ਬੇਈਮਾਨੀ ਦੇ ਕੰਮ ਕਰ ਰਹੇ ਹੁੰਦੇ ਹੋ।
ਪਰ ਇਹ ਤਾਂ ਕਹਿੰਦੇ ਕਿ ਸਵਾਲ ਪੁੱਛਣੇ ਅਸੀਂ ਲੋਕਾਂ ਨੂੰ ਸਿਖਾਏ, ਫਿਰ ਹੁਣ ਆਪ ਜਦੋਂ ਲੋਕ ਸਵਾਲ,
ਚਲੋ ਦੇ ਦਿਓ ਜਵਾਬ ਫਿਰ, ਜੇ ਸਵਾਲ ਪੁੱਛਣ ਦਾ, ਫਿਰ ਤੁਸੀਂ ਇਹ ਕਿਉਂ ਕਹਿਣ ਲੱਗ ਗਏ ਹੋ ਕਿ ਧਰਨੇ ਨਹੀਂ ਲੱਗਣੇ ਚਾਹੀਦੇ? ਮੈਂ ਉੱਥੇ ਵੀ ਕਿਹਾ ਸੀ, ਮੈਂ ਹੁਣ ਵੀ ਕਹਿਣਾ, ਜਿਸ ਦਿਨ ਸੜਕਾਂ ਸੁੰਨੀਆਂ ਹੋ ਜਾਂਦੀਆਂ ਧਰਨਿਆਂ ਤੋਂ, ਮੈਂ ਨਹੀਂ ਕਿਹਾ ਸੀ, ਰਾਮ ਮਨੋਹਰ ਲੋਹੀਆ ਜੀ ਨੇ ਕਿਹਾ ਸੀ, ਜਿਸ ਦਿਨ ਸੜਕਾਂ ਸੁੰਨੀਆਂ ਹੋ ਜਾਂਦੀਆਂ ਨੇ, ਪਾਰਲੀਮੈਂਟ ਤੇ ਅਸੈਂਬਲੀਆਂ ਅਵਾਰਾ ਹੋ ਜਾਂਦੀਆਂ ਨੇ, ਉਹਨਾਂ ਨੂੰ ਰੋਕਣ ਵਾਲਾ ਕੋਈ ਨਹੀਂ ਹੁੰਦਾ। ਜੇ ਅੱਜ ਅਸੀਂ ਨਾ ਬਹਿੰਦੇ ਆਏ, ਕੀ ਇਹ ਡੀਐਸਪੀ ਤੇ ਐਸਡੀਐਮ ਵੀ ਸਸਪੈਂਡ ਹੁੰਦੀ? ਹਜੇ ਤਾਂ ਅਸੀਂ ਐਸਐਸਪੀ ਤੇ ਡੀਸੀ ਵੀ ਕਰਾਉਣਾ ਹੈ, ਹਜੇ ਅਸੀਂ ਨਜਾਇਜ਼ ਮਾਈਨਿੰਗ ਵਾਲਾ ਬੰਦਾ ਵੀ ਫੜਵਾਉਣਾ ਹੈ, ਹਜੇ ਅਸੀਂ ਅਗਲੀ ਗੱਲ ਵੀ ਕਰਨੀ ਹੈ। ਇਹ ਤੋਂ ਇਹ ਡਰਦੇ ਨੇ, ਇਹ ਤੋਂ ਇਹ ਡਰਦੇ ਨੇ ਕਿ ਇਹ ਨਾ ਹੋ ਜੇ ਕਿਤੇ, ਫਿਰ ਤਾਂ ਸਾਡੀ ਕਮਾਈ ਬੰਦ ਹੋ ਜੂ। ਜਿਨ੍ਹਾਂ ਨੇ ਸੱਤ ਸੱਤ ਕਰੋੜ ਲਾਇਆ ਉਹਨਾਂ ਦੀ ਕਮਾਈ ਕਿੱਥੋਂ ਆਊਗੀ?
ਇਹ ਸਾਡੇ ਲੋਕਾਂ ਨੂੰ ਵੀ ਸੋਚਣਾ ਪੈਣਾ ਜੱਸ ਕਿ ਜਦੋਂ ਅਸੀਂ ਸੱਤ ਕਰੋੜ ਕੋਈ ਲਾ ਰਿਹਾ ਹੁੰਦਾ, ਉਦੋਂ ਅਸੀਂ ਖੁਸ਼ ਹੋ ਜਾਂਦੇ, ਮੁੱਛਾਂ ਨੂੰ ਵੱਟ ਦੇ ਲੈਂਦੇ ਆ, ਲਵਾਤਾ ਪੈਸਾ, ਆ ਉਹਦੀ ਗੱਡੀ ਤੇ ਗਏ, ਆ ਉਹ ਤੋਂ ਸ਼ਰਾਬ ਪੀਤੀ, ਆ ਉਹ ਤੋਂ ਪੈਸੇ ਵੰਡਵਾਏ। ਤੁਹਾਡੀਆਂ ਜੇਬਾਂ ਚੋਂ ਕੱਢੂਗਾ ਕਿਤੇ ਸੱਤ ਕਰੋੜ ਲਾ ਕੇ ਤੂੰ ਤੇ ਮੈਂ ਸੇਵਾ ਕੀਤੀ ਆ? ਬਾਲੇ ਤੋਂ ਬਾਲਾ ਆਪਾਂ ਪੈਟਰੋਲ ਬਾਲ ਕੇ ਆ ਜਾਂਦੇ ਆ, ਆਪਦਾ ਸਰੀਰਕ ਤੌਰ ਤੇ ਬਹਿ ਜਾਂਦੇ ਆ, ਆਪਦਾ ਕੰਮ ਨੂੰ ਸਫਰ ਕਰਾ ਲਾਂਗੇ, ਬਟ ਪੈਸੇ ਤਾਂ ਨਹੀਂ ਨਾ ਲਾ ਰਹੇ, ਹੈ ਹੀ ਨਹੀਂ। ਪੈਸੇ ਵੰਡਦਾ ਕੌਣ ਹੈ ਵੋਟਾਂ ਲਈ? ਜਿਹਨੇ ਪੈਸੇ ਕਮਾਏ ਹੁੰਦੇ ਆ, ਜੇ ਜਿਹਨੇ ਅੱਗੇ ਕਮਾਉਣੇ ਹੁੰਦੇ ਆ। ਅਸੀਂ ਉਦੋਂ ਖੁਸ਼ ਹੋ ਜਾਂਦੇ ਆ।
ਤੁਸੀਂ ਮੰਨਦੇ ਹੋ ਮਾਈਨਿੰਗ ਖਤਮ ਹੋ ਸਕਦੀ ਹੈ? ਹਾਲਾਂਕਿ ਸਟੇਜ ਤੋਂ ਵੀ ਸਟੇਜ ਤੋਂ ਵੀ ਇਹ ਕਿਹਾ ਗਿਆ ਕਿ ਨਹੀਂ ਯਾਰ, ਇਹ ਚੀਜ਼ਾਂ ਕਦੇ ਖਤਮ ਨਹੀਂ ਹੁੰਦੀਆਂ, ਟਿੱਪਰ ਚੱਲਣੇ ਕਦੇ ਬੰਦ ਨਹੀਂ ਹੁੰਦੇ।
ਯਾਰ ਮਸਲਾ ਹੀ ਕੋਈ ਨਹੀਂ। ਕੌਣ ਆਂਦਾ? ਉਹਨਾਂ ਨੂੰ ਪਤਾ ਨਹੀਂ ਸੀ। ਅਸੀਂ ਮਾਈਨਿੰਗ ਬੰਦ ਨਹੀਂ ਕਹਿ ਰਹੇ, ਅਸੀਂ ਕਹਿ ਰਹੇ ਹਾਂ ਨਜਾਇਜ਼ ਮਾਈਨਿੰਗ ਬੰਦ ਹੋਵੇ। ਅੱਜ ਅਫੀਸ਼ੀਅਲ ਮਾਈਨਿੰਗ ਆ ਚਾਰ ਲੱਖ ਮੈਟ੍ਰਿਕ ਟਨ ਦੀ ਤੇ ਨਜਾਇਜ਼ ਮਾਈਨਿੰਗ ਆ ਛੱਤੀ ਲੱਖ ਮੈਟ੍ਰਿਕ ਟਨ ਦੀ। ਅਫੀਸ਼ੀਅਲ ਮਾਈਨਿੰਗ ਦਾ ਰੈਵਨਿਊ ਆਇਆ ਦੋ ਸੌ ਅਠਾਸੀ ਕਰੋੜ ਰੁਪਇਆ, ਜਿਹੜੀ ਨਜਾਇਜ਼ ਮਾਈਨਿੰਗ ਹੋ ਰਹੀ ਆ ਉਹ ਕਰੋ ਹੈਗਾ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਰੁਪਇਆ ਇਹਨਾਂ ਦੀ ਜੇਬ 'ਚ ਜਾ ਰਿਹਾ। ਤੁਸੀਂ ਇੱਕ ਅਸੀਂ ਪ੍ਰਪੋਜ਼ ਕੀਤਾ ਸੀਗਾ ਆ ਜਦੋਂ ਤਲਵੰਡੀ ਸਾਬੋ 'ਚ ਵੀ ਅਸੀਂ ਆਪਦੇ ਮਤਿਆਂ 'ਚ ਕਿਹਾ ਕਿ ਮਾਈਨਿੰਗ ਮੁਫਤ ਕਰ ਦਿਓ, ਮੁਫਤ ਜਿਵੇਂ ਪਹਿਲਾਂ ਹੁੰਦੀ ਸੀ। ਤੁਸੀਂ ਇੱਕ ਮਿਨੀਮਮ ਬਹੁਤ ਘੱਟ ਤੋਂ ਘੱਟ ਇੱਕ ਜਦੋਂ ਨਕਸ਼ੇ ਪਾਸ ਹੁੰਦੇ ਨੇ ਸ਼ਹਿਰਾਂ 'ਚ, ਪਿੰਡਾਂ ਲਈ ਇੱਕ ਮੈਕੈਨਿਜ਼ਮ ਬਣਾ ਲਓ, ਇੱਕ ਨਕਸ਼ੇ ਪਾਸ ਕਰਨ ਵੇਲੇ ਇੱਕ ਮਿਨੀਮਮ ਟੈਕਸ ਲਾ ਦਿਓ, ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਤੇ ਇੰਡਸਟਰੀਅਲ ਅੱਡ ਅੱਡ ਕਰਕੇ। ਥੋੜਾ ਜਿਹਾ ਤੁਹਾਡਾ ਮੈਂ ਸ਼ਰਤ ਗਾਣਾ ਤੁਹਾਡਾ ਇੱਕ ਤੋਂ ਦੋ ਹਜ਼ਾਰ ਕਰੋੜ ਦੇ ਵਿੱਚ ਹੋ ਜਾਊਗਾ ਰੈਵਨਿਊ ਤੇ ਨਜਾਇਜ਼ ਜਿਹੜਾ ਕੁਦਰਤ ਦਾ ਘਾਣ ਹੋ ਰਿਹਾ ਉਹ ਬੰਦ ਹੋ ਜਾਊਗਾ, ਨਾਲ ਇਹਨਾਂ ਦੀ ਕਰਪਸ਼ਨ ਬੰਦ ਹੋ ਜਾਊਗੀ, ਜਿਹੜਾ ਕਿ ਇਹਨਾਂ ਦੇ ਕਨਵੀਨਰ ਸਾਹਿਬ ਕਹਿ ਚੁੱਕੇ ਨੇ। ਮੈਂ ਤਾਂ ਕਹਿ ਨਹੀਂ ਰਿਹਾ, ਇਹਨਾਂ ਦੇ ਕਨਵੀਨਰ ਨੇ ਕਿਹਾ ਕਰ ਲਓ ਬੰਦ, ਕਿਉਂ ਨਹੀਂ ਬੰਦ ਕਰਦੇ?
ਜਿਵੇਂ ਤੁਸੀਂ ਗੱਲ ਕਰਦੇ ਹੋ ਰਾਜਨੀਤਿਕ ਲੀਡਰਾਂ ਕੋਲੇ ਜਾਂਦਾ, ਫਿਰ ਇਹ ਤਾਂ ਪਹਿਲਾਂ ਵੀ ਵੈਸੇ ਰਹੇ ਨੇ, ਆਉਣ ਵਾਲੇ ਸਮੇਂ 'ਚ ਵੀ ਵੈਸੇ ਹੁਣ ਕੋਈ ਐਸਾ ਰਾਜਨੀਤਿਕ ਲੀਡਰ ਆਊਗਾ ਵੀ ਜਿਹੜਾ ਇਹਨੂੰ ਨਾ ਕਰੋ ਵੀ ਨਹੀਂ ਯਾਰ, ਨਜਾਇਜ਼ ਮਾਈਨਿੰਗ ਦਾ ਪੈਸਾ ਨਹੀਂ ਸਾਨੂੰ ਚਾਹੀਦਾ?
ਮੈਨੂੰ ਲੱਗਦਾ ਰਾਜਨੀਤਿਕ ਖੁਦ ਨਹੀਂ ਆਉਂਦੇ, ਆਹ ਪਬਲਿਕ ਡਿਮਾਂਡ ਕਰੂਗੀ ਜਦੋਂ ਕਿ ਭਾਈ ਸਾਹਿਬ ਅਸੀਂ ਤੈਨੂੰ ਵੋਟ ਨਹੀਂ ਪਾਉਣੀ, ਪਹਿਲਾਂ ਇਹ ਦੱਸ ਕਿ ਰੇਤ ਤੇ ਕੀ ਕਰੇਗਾ, ਨਜਾਇਜ਼ ਮਾਈਨਿੰਗ ਬੰਦ ਕਰਨ ਲਈ ਕੀ ਫ੍ਰੀ ਕਰੇਗਾ, ਇੱਕ ਮਿਨੀਮਮ ਟੈਕਸ ਲਾ ਕੇ ਤੇਰਾ ਰੈਵਨਿਊ ਵੀ ਜ਼ਿਆਦਾ ਹੋ ਜੂ, ਕਰੇਗਾ ਕਿ ਨਹੀਂ ਕਰੇਗਾ? ਦੇਖੋ ਲੋਕਾਂ ਨੂੰ ਸਮਝਦਾਰ ਹੋਣਾ ਪੈਣਾ, ਨਹੀਂ ਤਾਂ ਇਹੋ ਜਿਹੇ ਹੀ ਇਨਕਲਾਬ ਆਉਣਗੇ ਜਿਹੋ ਜਿਹਾ ਇਹਨਾਂ ਨੇ ਲਿਆ ਤਾਂ ਕਹਿ ਕੇ। ਬੜੇ ਪਹਿਲਾਂ ਬੀਬੀ ਇੰਦਰਾ ਗਾਂਧੀ ਨੇ ਕਿਹਾ ਗਰੀਬੀ ਹਟਾ ਦੂੰ, ਹਟ ਗਈ। ਇਹਨਾਂ ਨੇ ਕਿਹਾ ਅਸੀਂ ਇਨਕਲਾਬ ਲਿਆ ਦੂੰ, ਲਿਆ ਤਾ। ਬਾਦਲ ਹੋਰਾਂ ਨੇ ਕਿਹਾ ਅਸੀਂ ਕੈਲੀਫੋਰਨੀਆ ਬਣਾ ਦੂੰ, ਬਣਾਤਾ। ਆ ਦੂਜੇ ਆਏ ਸੀ ਇੱਕ ਇਦੋਂ ਪਹਿਲਾਂ ਗੁਟਕਾ ਸਾਹਿਬ ਹੱਥ 'ਚ ਫੜ ਕੇ ਕਿਹਾ ਨਸ਼ਾ ਖਤਮ ਕਰ ਤੂੰ, ਕਰਤਾ। ਕਿਸੇ ਨੇ ਵੀ ਹਰ ਅਕ੍ਰੋਸ ਦੀ ਪਾਰਟੀ ਵੇਖ ਲਓ, ਕਿਸੇ ਨੇ ਕੁਝ ਕੀਤਾ ਹੋਵੇ, ਕੀਤਾ ਨਹੀਂ ਕੀਤਾ ਤਾਂ ਹੋਊਗਾ ਕਿਵੇਂ? ਜਦੋਂ ਇਹ ਲੋਕ ਡਿਮਾਂਡ ਕਰਨਗੇ, ਜਦੋਂ ਕਹਿਣਗੇ ਜਿਹੜਾ ਇਹਨਾਂ ਮੁੱਦਿਆਂ ਦੀ ਰਾਜਨੀਤੀ ਕਰੂ ਉਹਦੇ ਤੇ ਠੱਪਾ ਲੱਗੂ।
ਨਾ ਕਿ ਇਨਕਲਾਬ ਨਾ ਕਿਹੜਾ ਬੰਦਾ ਨਾਰਾ ਦੇਵੇ ਧੋਖਾ। ਇਹ ਮੰਨ ਲਓ ਜਿਹੜਾ ਬੰਦਾ ਨਾਰਾ ਦਿੰਦਾ ਉਹ ਧੋਖੇਬਾਜ਼ ਹੈ, ਔਰ ਜਿਹੜਾ ਬੰਦਾ ਡਿਟੇਲ ਲੈ ਕੇ ਆਉਂਦਾ ਮੁੱਦੇ ਦੀ। ਮੈਨੂੰ ਦੱਸੋ, ਅੱਜ ਤੁਹਾਨੂੰ ਮੈਂ ਥੋੜੀ ਜਿਹੀ ਗੱਲ ਦੱਸਦਾ ਹਾਂ, ਪੁਲਿਸ ਤੁਹਾਨੂੰ ਪਤਾ ਕਿੰਨੀ ਹੈ ਪੰਜਾਬ 'ਚ? ਟੋਟਲ ਪੁਲਿਸ ਕਿੰਨੀ ਹੈ? ਪਝੱਤਰ ਹਜ਼ਾਰ ਦੇ ਕਰੀਬ ਹੈ। ਥਾਣਿਆਂ 'ਚ ਇਹਨਾਂ ਦੀ ਮੌਜੂਦਗੀ ਕਿੰਨੀ ਹੈ? ਤਿੰਨ ਤੋਂ ਚਾਰ ਬੰਦੇ। ਅੱਧੇ ਤੋਂ ਜ਼ਿਆਦਾ ਸੱਠ ਪਰਸੈਂਟ ਬੰਦੇ ਵੀਆਈਪੀ ਡਿਊਟੀ ਤੇ ਨੇ। ਤੇ ਸਾਡੇ ਲੋਕਾਂ ਦੀ ਸੁਰੱਖਿਆ ਕੀ ਕਰਨਗੇ ਇਹ? ਕਿਹੜੇ ਨਜਾਇਜ਼ ਮਾਈਨਿੰਗ ਵਾਲੇ ਟਰੱਕ ਨੂੰ ਰੋਕਣਗੇ? ਉਹਦਾ ਹੀ ਕੋਈ ਜਿਹੜਾ ਹੈੱਡ ਹੈ, ਉਹਦੇ ਨਾਲ ਤਾਂ ਇਹ ਗਾਰਡ ਬਣ ਕੇ ਘੁੰਮ ਰਹੇ ਨੇ। ਦੱਸ ਦਿਆਂ ਤੁਹਾਨੂੰ, ਨਜਾਇਜ਼ ਮਾਈਨਿੰਗ ਦਾ ਮਾਫੀਆ ਬੈਠਾ ਚੰਡੀਗੜ੍ਹ, ਦੱਸ ਦਿੰਨਾ ਕਿਹੜਾ ਕਿਹੜਾ, ਔਰ ਉਹਦੇ ਗਾਰਡ ਵੇਖ ਲਿਓ ਜੇ ਕਿੰਨੇ ਕਿੰਨੇ ਆ।
ਜਿਵੇਂ ਜਿਵੇਂ ਤੁਸੀਂ ਗੱਲ ਕੀਤੀ ਕਿ ਲੋਕ ਬਦਲ ਸਕਦੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਜੈਸਾ ਇਹ ਇਨਕਲਾਬ ਆਇਆ ਹੁਣ ਤਾਂ ਲੋਕਾਂ ਦਾ ਸ਼ਾਇਦ ਇਨਕਲਾਬ ਦੇ ਨਾਮ ਤੋਂ ਵਿਸ਼ਵਾਸ ਵੀ ਉੱਠ ਗਿਆ ਹੁਣ? ਇਹਨਾਂ ਨੇ ਤਾਂ ਬਦਲਿਆ ਹੀ ਸੀ, ਇਹਨਾਂ ਨੇ ਇਹਨਾਂ ਨੇ ਤਾਂ ਸਭ ਕੁਝ ਕੀਤਾ, ਇਹਨੇ ਤਾਂ ਬਦਲ ਕੇ ਦੇਖ ਲਿਆ, ਪਰ ਉਹ ਇਨਕਲਾਬ ਹੀ ਐਸਾ ਆ ਗਿਆ, ਹੁਣ ਕੀਤਾ ਕੀ ਜਾਵੇ?
ਹੁਣ ਜਿਹੜੇ ਤੇਰੇ ਇਲਾਕੇ ਵੱਲ ਹੀ ਗਏ ਸੀ ਅਸੀਂ, ਬਠਿੰਡੇ ਵੱਲ, ਮੈਨੂੰ ਬਾਂਦਰ ਕਿਹੜਾ ਪਿੰਡ ਸੀ ਤੇ ਹੋਰ, ਹਾਂ ਸਾਰੇ ਉਹਨਾਂ ਪਿੰਡਾਂ 'ਚ ਮੈਨੂੰ ਇੱਕ ਜਣਾ ਬਜ਼ੁਰਗ ਤੇਰੇ ਵਾਲੀ ਗੱਲ ਖੜ ਕੇ ਆਂਦਾ ਮੈਨੂੰ, ਆਂਦਾ ਗੱਲਾਂ ਦਾ ਬਹੁਤ ਵਧੀਆ ਸ਼ੇਰਾ ਤੇਰੀਆਂ, ਬਜ਼ੁਰਗ ਸੀਗੇ, ਪਰ ਯਾਰ ਤੇਰੇ ਵਰਗੀਆਂ ਗੱਲਾਂ ਹੀ ਆ ਕਰਦਾ ਹੁੰਦਾ ਸੀ ਆ ਭਗਵੰਤ ਤੇ ਆਪ ਵਾਲੇ।
ਕੈਲੇ ਬਾਂਦਰ, ਭਾਗੀ ਬਾਂਦਰ।
ਮੈਂ ਕਿਹਾ ਬਾਪੂ ਹਜ਼ਾਰ ਰੁਪਇਆ ਕਿਹਾ ਸੀ ਉਹਨਾਂ ਨੇ? ਆਂਦਾ ਕਿਹਾ ਸੀ, ਦਿੱਤਾ ਨਹੀਂ। ਮੈਂ ਕਿਹਾ ਪੁੱਛਿਆ? ਆਂਦਾ ਮੈਂ ਬਰਜਿੰਦਰ ਕੌਰ ਘੇਰੀ ਸੀ। ਹੁਣ ਕਦੋਂ ਘੇਰੀ ਸੀ? ਮੈਂ ਕਿਹਾ ਆਂਦਾ ਹੁਣੇ ਹੀ। ਤੇ ਮੈਂ ਕਿਹਾ ਜਦੋਂ ਵਾਅਦਾ ਕੀਤਾ ਸੀ ਉਦੋਂ ਕਿਉਂ ਨਾ ਘੇਰੀ? ਉਹਨਾਂ ਦੀ ਐਮਐਲਏ ਕਨਸਟੀਟਿਊਂਸੀ ਸੀ ਉਹ। ਮੈਂ ਕਿਹਾ ਉਦੋਂ ਕਿਉਂ ਨਾ ਘੇਰੀ, ਪੁੱਛਿਆ ਕਿਉਂ ਨਹੀਂ ਉਦੋਂ ਕਿ ਹਜ਼ਾਰ ਰੁਪਏ ਦੇ ਹਿਸਾਬ ਨਾਲ ਤੁਹਾਡਾ ਕਿੰਨਾ ਪੈਸਾ ਬਣਦਾ ਹੈ? ਮੈਂ ਦੱਸਿਆ ਫਿਰ ਉਹਨੂੰ ਕਿੰਨਾ ਬਣਦਾ ਹੈ। ਮੈਂ ਕਿਹਾ ਬਾਰਾਂ ਹਜ਼ਾਰ ਕਰੋੜ ਰੁਪਇਆ ਉਹਨੇ ਦੱਸਿਆ ਕਿੱਥੋਂ ਜਨਰੇਟ ਹੋਊਗਾ? ਸਾਡਾ ਤਾਂ ਸਾਡਾ ਤਾਂ ਕਰਜ਼ਾ ਪਹਿਲਾਂ ਤੋਂ ਹੀ, ਔਰ ਉਹ ਵੀ ਹੁਣ ਸਵਾ ਚਾ ਸਵਾ ਚਾਰ ਲੱਖ ਕਰੋੜ ਹੋ ਗਿਆ, ਪਹਿਲਾਂ ਪੌਣੇ ਤਿੰਨ ਲੱਖ ਕਰੋੜ ਸੀ ਇਹਨਾਂ ਤੋਂ ਪਹਿਲਾਂ। ਕਿ ਇੰਨਾ ਕਰਜ਼ਾ ਹੈ, ਸਾਨੂੰ ਇੰਟਰਸਟ ਦੇਣ ਲਈ ਤਾਂ ਲੋਨ ਲੈਣਾ ਪੈਂਦਾ, ਕਰਜ਼ਾ ਲੈਣਾ ਪੈਂਦਾ ਹੈ, ਤੇ ਤੁਸੀਂ ਭਾਈ ਹਜ਼ਾਰ ਰੁਪਇਆ ਕਿਵੇਂ ਦੇਵੋਗੇ? ਬਾਰਾਂ ਹਜ਼ਾਰ ਕਰੋੜ ਰੁਪਇਆ ਕਿੱਥੋਂ ਆਊਗਾ? ਆਂਦਾ ਸ਼ੇਰਾ ਆਹ ਗੱਲ ਨਹੀਂ ਮੈਨੂੰ ਪਤਾ ਸੀ। ਤੇ ਮੈਂ ਕਿਹਾ ਕਰ ਲਾ ਫਿਰ, ਜੇ ਤੂੰ ਚਾਹੁੰਦਾ ਨਾ ਤੇਰਾ ਸੁਧਰ ਜੇ ਦੂਜਾ ਐਮਐਲਏ, ਤੇਰਾ ਮੁੱਖ ਮੰਤਰੀ, ਤੇਰਾ ਮਿਨਿਸਟਰ, ਤਾਂ ਇਹ ਗੱਲਾਂ ਪਤਾ ਕਰ। ਮੈਂ ਕਿਹਾ ਤੇਰੇ ਪਿੰਡ 'ਚ ਸਰਪੰਚੀ ਦੀ ਚੋਣ ਹੋਈ? ਆਂਦਾ ਹੋਈ। ਮੈਂ ਕਿੰਨੇ ਪੈਸੇ ਲੱਗੇ ਆ? ਆਂਦਾ ਤੀਹ ਤੋਂ ਚਾਲੀ ਲੱਖ ਲਾਤਾ ਇੱਕ ਇੱਕ ਬੰਦੇ ਨੇ। ਤੇ ਮੈਂ ਕਿਹਾ ਹੁਣ ਉਹ ਸੇਵਾ ਕਰੂਗਾ? ਆਂਦਾ ਨਹੀਂ, ਗਰੰਟਾ ਖਾਊ। ਤੇ ਮੈਂ ਕਿਹਾ ਤੈਨੂੰ ਪਹਿਲਾਂ ਨਹੀਂ ਪਤਾ ਸੀ ਜਦੋਂ ਵੋਟ ਪਾਈ ਹੈ? ਬੰਦਾ ਚਾਲੀ ਲੱਖ ਰੁਪਇਆ ਲਾ ਕੇ ਸਰਪੰਚ ਬਣ ਰਿਹਾ, ਉਹ ਕੀ ਕਰੂਗਾ ਮੈਨੂੰ ਦੱਸ ਦਿਓ, ਤੁਸੀਂ ਦੱਸ ਦਿਓ। ਗਾਰੰਟੀ ਖਾਊ। ਤੇ ਜਿਹੜਾ ਐਮਐਲਏ ਸੱਤ ਕਰੋੜ ਲਾ ਕੇ ਬਣੂ ਉਹ ਵੀ ਖਾਊ, ਤੇ ਜਿਹੜਾ ਐਮਪੀ ਬਣੂ ਬਾਰਾਂ ਕਰੋੜ ਲਾ ਕੇ ਉਹ ਵੀ, ਤੇ ਜਿਹੜਾ ਮੁੱਖ ਮੰਤਰੀ ਉਹ ਨਾ ਖਾਊ। ਆ ਪੰਦਰਾਂ ਤੋਂ ਵੀਹ ਹਜ਼ਾਰ ਕਰੋੜ ਕਿੱਥੇ ਜਾ ਰਿਹਾ? ਫੜ ਕੇ ਤਾਂ ਆਖਦੀ ਆ। ਕਿੰਨੇ ਐਮਐਲਏ ਨੂੰ ਮੈਂ ਕਹਿ ਕੇ ਆਇਆ, ਜੇ ਬੋਲੇ ਤਾਂ ਅਗਲੀ ਗੱਲ ਆ ਕਹਿਓ ਜੇ, ਅਗਲੀ ਗੱਲ ਇਹ ਕਿਹੋ ਜੇ ਕਿ ਦੱਸੋ ਮਾਈਨਿੰਗ ਬਾਰੇ ਕੀ ਕਰੂੰਗੇ। ਇੱਕ ਬੰਦਾ ਬੋਲ ਗਿਆ ਤਾਂ ਮੇਰਾ ਨਾਮ ਬਦਲ ਦੀ। ਆ ਮੁੱਖ ਮੰਤਰੀ ਆ ਜਾਂਦਾ, ਕੋਈ ਬੋਲਦਾ ਹੀ ਨਹੀਂ। ਜੇ ਬੋਲੇ ਪਰ ਆਪਾਂ ਤਾਂ ਪੁੱਛ ਸਕਦੇ ਹਾਂ। ਹੁਣ ਜੇ ਮੈਂ ਉੱਥੇ ਹੁੰਦਾ ਜਿੱਥੇ ਮੁੱਖ ਮੰਤਰੀ ਸੀ, ਮੈਂ ਉਹਨੂੰ ਕਹਿੰਦਾ ਮੇਰਾ ਪੰਜ ਮਿੰਟ ਖੜ ਜਾ ਸਾਹਮਣੇ, ਕੁੰਬੜਾ ਕਾਂਡ ਹੋਇਆ ਸੀ, ਤੁਸੀਂ ਮੈਨੂੰ ਲੱਗਦਾ ਹੈ ਨਹੀਂ ਸੀ ਉੱਥੇ। ਕੁੰਬੜਾ ਕਾਂਡ ਵੇਲੇ ਇਹਨਾਂ ਦੀ ਰਿਪਰੈਜ਼ੈਂਟੇਟਿਵ ਆ ਗਈ ਸਰਕਾਰ ਵੱਲੋਂ, ਆਂਦੀ ਜੀ ਕਤਲ ਹੋਇਆ। ਮੈਂ ਕਿਹਾ ਦੱਸੋ ਹੋਇਆ ਨਾ? ਪ੍ਰਵਾਸੀਆਂ ਨੇ ਮਾਰਿਆ? ਆਂਦੇ ਮਾਰਿਆ। ਮੈਂ ਕਿਹਾ ਮੈਨੂੰ ਇਹ ਦੱਸੋ, ਪ੍ਰਵਾਸੀ ਬੇਫਿਕਰ ਨੇ ਕਿ ਮਾਰੋ ਤੇ ਨਿਕਲ ਜਾਓ, ਕਿਉਂਕਿ ਆਧਾਰ ਕਾਰਡ ਇੱਥੋਂ ਦੇ, ਵੈਰੀਫਿਕੇਸ਼ਨ ਇੱਥੋਂ ਦੇ ਡਾਕੂਮੈਂਟਸ ਦੀ ਹੈ, ਉਹ ਮਾਰ ਕੇ ਭੱਜ ਜਾਣਗੇ ਕਿਤੇ ਵੀ, ਤੁਸੀਂ ਉਹਨਾਂ ਨੂੰ ਫੜੂਗੇ ਕਿਵੇਂ? ਮੇਰੇ ਵੱਲ ਐਂ ਚੱਕ ਕੇ। ਮੈਂ ਕਿਹਾ ਦੱਸ ਦਿਓ ਕਿਵੇਂ, ਬੜੀ ਪਬਲਿਕ ਡੋਮੇਨ ਚ ਆ ਉਹ ਪੂਰਾ ਵੀਡੀਓ। ਤੁਸੀਂ ਇਹਨਾਂ ਦੇ ਓਰੀਜਨਲ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਕਰੋ, ਜਿੱਥੋਂ ਇਹ ਆਏ ਨੇ, ਤਾਂ ਉਹਨਾਂ ਨੂੰ ਡਰ ਹੋਊਗਾ। ਅੱਜ ਸਾਡੇ ਚੋਂ ਕੋਈ ਬੰਦਾ ਕਿਸੇ ਨੂੰ ਮਾਰਦਾ, ਡਰ ਕੀ ਹੁੰਦਾ? ਇਹ ਤਾਂ ਭਾਜੂ, ਇਹਦੇ ਮਾਂ-ਬਾਪ ਨੂੰ ਚੱਕ ਲਿਆਉਣਗੇ, ਇਹਦੇ ਚਾਚੇ ਤਾਏ, ਇਹਦੇ ਹੋਰ ਸਹੁਰੇ, ਪਤਾ ਨਹੀਂ ਕਿਹਨੂੰ ਕਿਹਨੂੰ ਚੱਕ ਲਿਆਉਂਦੇ ਆ। ਮੈਨੂੰ ਇਹ ਦੱਸੋ, ਅੱਜ ਜਿਹੜੀ ਗੱਲ ਕਰ ਰਹੇ ਨੇ ਸਾਰੇ ਬੈਠੇ, ਉਹ ਰਣਧੀਰ ਸਿੰਘ ਦੇ ਕਿਸੇ ਨੂੰ ਚੱਕ ਕੇ ਲਿਆਏ ਕਿ ਨਹੀਂ? ਜੇ ਨਹੀਂ ਲਿਆਏ ਤਾਂ ਵਜ੍ਹਾ ਕੀ ਹੈ? ਉਹ ਜਿਵੇਂ ਕਿਸੇ ਨੇ ਕਹਿ ਰਿਹਾ ਸੀ, ਬਹੁਤ ਸੋਹਣੀ ਗੱਲ ਸੀ, ਲਾਦੇਨ ਹੈ, ਬਹੁਤ ਦੁਨੀਆ ਉਹਦੇ ਨਾਲ ਹੈ, ਕਾਰਨ ਕੀ ਹੈ ਨਾ ਫੜੇ ਜਾਣ ਦਾ? ਉਹਨੇ ਸਹੀ ਉਦਾਹਰਨ ਦਿੱਤੀ ਸੀ ਕਿ ਬੀਬਾ ਜੀ ਵੀ ਬੈਠੇ ਨੇ, ਉਹਨਾਂ ਦੀ ਮਦਰ ਦਾ ਇੱਕ ਬੈਂਕ ਦਾ ਫਰਾਡ ਹੋ ਗਿਆ ਸੀ, ਬਿਹਾਰ ਤੋਂ ਫੜ ਲਿਆ ਸੀ। ਹੁਣ ਤੋਂ ਇੱਥੇ ਤੁਰਿਆ ਫਿਰਦਾ ਬੰਦਾ ਨਹੀਂ ਫੜਿਆ ਜਾਂਦਾ। ਕਾਰਨ ਕੀ ਹੈ? ਇੱਛਾ ਸ਼ਕਤੀ ਹੈ ਨਹੀਂ। ਇੱਛਾ ਸ਼ਕਤੀ ਕਿਉਂ ਹੈ ਨਹੀਂ? ਕਿਉਂਕਿ ਉਤਲਿਆਂ ਨੇ ਬਦਲਣਾ ਨਹੀਂ। ਉਤਲਿਆਂ ਨੇ ਬਦਲਣਾ ਕਿਉਂ ਨਹੀਂ? ਕਿ ਇਹ ਤਾਂ ਪਤਾ ਅੱਜ ਦਾ ਮੁੱਦਾ ਹੈ, ਜਦੋਂ ਉਹਨੂੰ ਸਤਾਈ ਆਉਣਾ ਉਦੋਂ ਨੂੰ ਤਾਂ ਜਿੰਦਾਬਾਦ ਆ, ਮੇਰੇ ਨਾਲ ਦਾ ਇੱਧਰ, ਮੈਂ ਇੱਧਰ ਆ, ਹਿੰਦੂ ਮੈਂ ਸਿੱਖ ਆ, ਜੱਟ ਆ ਮੈਂ ਦਲਿਤ ਆ, ਕਸ਼ੱਤਰੀਆ ਮੈਂ ਬ੍ਰਾਹਮਣ, ਮੈਂ ਸ਼ੂਦਰ, ਤੇ ਜਾਂ ਇਹਨੇ ਮੇਰਾ ਐਸਡੀਐਮ ਦਾ ਕੰਮ ਕਰਾਇਆ ਸੀ, ਇਹਨੇ ਮੇਰੇ ਡੀਸੀ ਦਾ, ਇਹਨੇ ਮੇਰੇ ਐਸਐਸਪੀ ਦਾ, ਗੱਲ ਖਤਮ।
ਇਸ ਮਸਲੇ ਤੁਸੀਂ ਅਸਲੀ ਇਨਸਾਫ ਕੀ ਮੰਨਦੇ ਹੋ? ਹਾਲਾਂਕਿ ਚਲੋ ਜਿਸ ਤਰ੍ਹਾਂ ਦੀ ਬਦਲੀ ਜਿਹੜੀ ਸਰਕਾਰ ਨੇ, ਚਾਹੇ ਉਹ ਡੀਐਸਪੀ ਹੈ ਚਾਹੇ ਐਸਡੀਐਮ, ਉਹਨਾਂ ਦੀ ਕੀਤੀ ਆ, ਤੁਸੀਂ ਅਸਲੀ ਇਨਸਾਫ ਕੀ ਮੰਨਦੇ ਹੋ ਵੀ ਇਹ ਮਿਲਣਾ ਚਾਹੀਦਾ?
ਮੈਂ ਇਹਨਾਂ ਤੋਂ ਇਹ ਪੁੱਛਦਾ ਹਾਂ ਕਿ ਮੁੱਖ ਮੰਤਰੀ ਸਾਹਿਬ ਆਏ ਸੀ, ਪਹਿਲਾਂ ਤੋਂ ਇਹ ਦੱਸਣ ਕਿ ਇੱਕ ਮਹੀਨੇ ਦੀ ਨਲਾਇਕੀ ਦੇ ਪਿੱਛੇ ਵਜ੍ਹਾ ਕੀ ਹੈ। ਜੇ ਇਹਨਾਂ ਨੇ ਐਸਡੀਐਮ ਤੇ ਡੀਐਸਪੀ ਬਦਲੇ, ਪਹਿਲਾਂ ਦੱਸਣ ਕਿਉਂ ਬਦਲੇ ਹੈ। ਫਿਰ ਇਹ ਦੱਸਣ ਕਿ ਡੀਸੀ ਤੇ ਐਸਐਸਪੀ ਉਹਦੇ ਜ਼ਿੰਮੇਦਾਰ ਨਹੀਂ ਗੇ, ਤੇ ਲੋਕਲ ਰਿਪਰੈਜ਼ੈਂਟੇਟਿਵ ਨੇ ਉਹਨਾਂ ਤੱਕ ਗੱਲ ਪਹੁੰਚਾਈ ਜਾਂ ਨਹੀਂ ਪਹੁੰਚਾਈ। ਜੇ ਪਹੁੰਚਾਈ ਤਾਂ ਉਹਨਾਂ ਨੇ ਕਿਉਂ ਨਹੀਂ ਕੁਝ ਕੀਤਾ? ਇੱਕ ਬੁੜੀ ਨੇ ਕਿਹਾ ਇੱਕ ਬੰਦੇ ਨੂੰ ਕਿ ਮੈਂ ਮਾਈਨ ਨਸ਼ਾ ਵੇਚਦੀ ਆ ਔਰ ਬੜੇ ਚਿਰ ਤੋਂ ਵੇਚਦੀ ਆ, ਜਿਹੜਾ ਵਾਇਰਲ ਹੋਇਆ ਸੀ ਵੀਡੀਓ, ਤੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਰਾਤ ਨੂੰ ਹੀ ਵੇਖ ਲਿਆ ਸੀ ਉਹ, ਤੇ ਮੈਨੂੰ ਲੱਗਦਾ ਰਾਤ ਨੂੰ ਜਾਂ ਅਗਲੇ ਦਿਨ ਸਵੇਰ ਉਹਨਾਂ ਨੇ ਫੋਨ ਕਰ ਲਿਆ, ਰਾਤ ਨੂੰ ਹੀ ਕੀਤਾ ਹੋਣਾ, ਤਾਂ ਫੋਨ ਕਰ ਲਿਆ ਉਹਨਾਂ ਨੂੰ, ਫੋਨ ਕਰ ਲਿਆ ਤੇ ਅਗਲੇ ਦਿਨ ਪੁਲਿਸ ਪਹੁੰਚ ਗਈ, ਉਹ ਬੁੜੀ ਅਰੈਸਟ ਹੋ ਗਈ। It mean that ਕਿ ਸੋਸ਼ਲ ਮੀਡੀਆ ਤੇ ਕੀ ਹੋ ਰਿਹਾ, ਤੁਹਾਡੇ ਆ ਚੈਨਲ ਕੀ ਬੋਲ ਰਹੇ ਆ, ਵੇਖ ਰਹੇ ਨੇ। ਆ ਇੱਕ ਮਹੀਨੇ ਦੇ ਬੈਠੇ ਵਿਚਾਰੇ ਮੰਦਰ ਦੇ ਅੱਗੇ ਮਾਂ-ਬਾਪ, ਸੱਤ ਬੱਚੇ ਯਾਰ, ਇੱਕ ਨਾ ਮਤਲਬ ਬੱਚਾ ਤਾਂ ਇੱਕ ਗੁਜ਼ਰ ਜੇ ਲੋਹੜਾ ਆ ਜਾਂਦਾ। ਇੱਕ ਬੱਚੇ ਨੇ ਯੂਐਨਓ ਚ ਬੋਲਿਆ ਸੀ, ਮੈਂ ਉਹਦਾ ਨਾਂ ਭੁੱਲ ਗਿਆ ਲੜਕੀ ਦਾ, ਛੋਟੀ ਦਾ, ਪੂਰੀ ਦੁਨੀਆ ਹਿੱਲ ਗਈ ਸੀ ਆ ਵਾਤਾਵਰਨ ਬਾਰੇ।
ਆ ਸੱਤ ਬੱਚਿਆਂ ਦੀ ਫੋਟੋ ਵੇਖ ਕੇ ਦੇਖ ਕਿੰਨਾ ਦੁੱਖ ਆਉਂਦਾ। ਉਹ ਇੱਕ ਵਿਚਾਰਾ ਬਜ਼ੁਰਗ, ਉਹਦਾ ਦਾਦਾ ਸਾਹਮਣੇ ਬੈਠਾ, ਉਹਦੇ ਪੋਤਾ ਤੇ ਪੋਤੀ ਦੋਨੇ ਗੁਜ਼ਰ ਗਏ। ਕੀ ਇਹਨਾਂ ਨੂੰ ਇਹ ਵਰਤਾਰਾ ਨਜ਼ਰ ਨਹੀਂ ਆ ਰਿਹਾ ਸੀ ਆ ਤੁਹਾਡੇ ਚੈਨਲਾਂ ਤੇ, ਸੋਸ਼ਲ ਮੀਡੀਆ ਤੇ? ਕਿਉਂਕਿ ਸਾਰਾ ਦਿਨ ਉਹ ਮੀਟਿੰਗਾਂ ਤੋਂ ਸਿਵਾ ਸੋਸ਼ਲ ਮੀਡੀਆ ਤੇ ਤਾਂ ਕਮੈਂਟ ਤੱਕ ਵੀ ਪੜ੍ਹ ਲੈਂਦੇ ਨੇ। ਕੀ ਉਹਨਾਂ ਨੂੰ ਇਹ ਦਿਸ ਨਹੀਂ ਰਿਹਾ ਸੀ? ਜੇ ਦਿਸ ਰਿਹਾ ਸੀ ਤਾਂ ਉਹਨਾਂ ਨੇ ਕੀਤਾ ਕੀ? ਸੱਤ ਤਰੀਕ ਪਿਛਲੀ ਆ, ਹੁਣ ਦੀ ਸੱਤ ਆ ਗਈ, ਕੀ ਕਰ ਰਹੇ ਸੀ ਇੰਨਾ ਚਿਰ? ਇਹੋ ਜੀ ਐਡਮਿਨਿਸਟ੍ਰੇਸ਼ਨ। ਫੇਰ ਆਂਦੇ ਨੇ ਸਾਡੇ ਮੁੰਡੇ ਬਾਹਰ ਜਾ ਰਹੇ ਆ, ਇਹ ਕੀ ਕਰਨ ਬਾਹਰ ਨਾ ਜਾਣ? ਤਾਂ ਆ ਜਦੋਂ ਆਹ ਜਿਹਾ ਕੁਝ ਵੇਖਣਗੇ, ਇਹਨਾਂ ਨੂੰ ਲੱਗਦਾ ਯਾਰ ਕੈਨੇਡਾ ਕਨੂਡਾ ਜਾਂਦੇ ਆ, ਉੱਥੇ ਆ ਲੀਡਰਾਂ ਨਾਲ ਤਾਂ ਨਹੀਂ ਵੇਖਣਾ ਪਊ। ਮੈਂ ਇੱਕ ਬੱਚਾ ਆਇਆ ਮੇਰੇ ਕੋਲੇ, ਉਹ ਬੜਾ ਲਾਇਕ ਬੱਚਾ ਸੀ। ਮੈਨੂੰ ਆਂਦਾ, ਸਰ ਮੈਂ ਨਾ ਇਕਨੋਮਿਕਸ ਦੇ ਵਿੱਚ ਕੁਝ ਕਰਨਾ, ਮੈਨੂੰ ਗਾਈਡ ਕਰੋ, ਮੈਂ ਕਿਹੜੇ ਕਾਲਜ 'ਚ, ਦਿੱਲੀ ਯੂਨੀਵਰਸਿਟੀ ਜਾਂ ਕਿੱਧਰ ਜਾਵਾਂ? ਮੈਂ ਕਿਹਾ ਬੱਚੇ ਤੂੰ ਲਾਇਕ ਹੈ, ਆਪਣੇ ਪੰਜਾਬੀ ਮੁੰਡੇ ਵੈਸੇ ਵੀ ਸਿਵਲ ਸਰਵਿਸ 'ਚ ਨਹੀਂ ਆ ਰਹੇ, ਤੂੰ ਇੱਧਰ ਕਿਉਂ ਨਹੀਂ ਜਾਂਦਾ, ਡੀਸੀ ਐਸਐਸਪੀ ਬਣੀ? ਆਂਦਾ ਨਾ ਨਾ ਮੈਂ ਨਹੀਂ ਜਾਣਾ। ਮੈਂ ਕਿਹਾ ਕਿਉਂ, ਵਜ੍ਹਾ ਕੀ ਹੈ? ਆਂਦਾ ਜੀ ਇੰਨੀ ਮਿਹਨਤ ਕਰਕੇ ਬਣਾਂਗੇ ਤੇ ਸਲੂਟ ਕੇਵ ਜਿਹਾਂ ਨੂੰ ਮਾਰਨੇ। ਸਾਡੇ ਰਿਪਰੈਜ਼ੈਂਟੇਟਿਵ ਚਾਹੇ ਕਿਸੇ ਵੀ ਪਾਰਟੀ ਦੇ ਹੋਣ, ਉਹ ਲੋਕ ਨੇ। ਕੀ ਅਸੀਂ ਮੰਨੀ ਜਾਂਦੇ ਹਾਂ ਕਿ ਸਾਡੇ ਐਮਐਲਏ, ਐਮਪੀ, ਮਿਨਿਸਟਰ, ਮੁੱਖ ਮੰਤਰੀ ਪਹਿਲਾਂ ਵਾਲੇ ਵੀ ਤੇ ਆਹ ਵਾਲੇ ਵੀ ਖਰਾਬ ਨੇ, ਪਰ ਫਿਰ ਵੀ ਅਸੀਂ ਇਹਨਾਂ ਨੂੰ ਚੁਣਦੇ ਹਾਂ ਯਾਰ, ਕਿਉਂ ਕਿਉਂ? ਮੈਂ ਬੰਬੇ ਸੀ, ਉੱਥੇ ਇੱਕ ਬੰਦਾ ਸੀ ਖੈਰਨਾਰ, ਇੱਕ ਸੀ ਮਿਸਟਰ ਭਾਟੀਆ, ਪੂਨੇ ਦਾ ਕਮਿਸ਼ਨਰ ਸੀ ਮਿਊਨਿਸਪਲ ਕਮੇਟੀ ਦਾ, ਬਹੁਤ ਇਮਾਨਦਾਰ ਦੋਨੇ ਬੰਦੇ, ਜਿਨ੍ਹਾਂ ਨੇ ਦਾਊਦ ਦੀ ਕੰਸਟਰਕਸ਼ਨ ਵੀ ਢਾਤੀ ਸੀ, ਇਮਾਨਦਾਰ ਬੰਦੇ ਦੋਨੇ ਬੰਦੇ, ਇੱਕ ਬੰਬੇ ਤੋਂ ਇੱਕ ਪੂਨੇ ਤੋਂ ਖੜਾ ਹੋ ਗਿਆ, ਦੋਵਾਂ ਦੀਆਂ ਜ਼ਮਾਨਤਾਂ ਜ਼ਬਤ। ਤੇ ਸਾਰੀਆਂ ਪਾਰਟੀਆਂ ਐਨਸੀਪੀ, ਸ਼ਿਵ ਸੈਨਾ, ਬੀਜੇਪੀ, ਕਾਂਗਰਸ ਇਕੱਠੀਆਂ। ਕਿਤੇ ਇਹ ਨਜ਼ੀਰ ਨਾ ਬਣ ਜਾਣੇ, ਉਦਾਹਰਨ ਨਾ ਬਣ ਜਾਏ ਕਿ ਇਮਾਨਦਾਰ ਬੰਦਾ ਜਿੱਤ ਕੇ ਉਹ ਤਾਂ ਅੱਗੇ, ਇਹ ਤਾਂ ਸਾਨੂੰ ਕਮਿਸ਼ਨਰ ਹੋ ਕੇ ਵਾਹਣੀ ਪਾਈ ਫਿਰਦਾ ਹੀ, ਐਮਐਲਏ ਬਣ ਕੇ ਅਸੈਂਬਲੀ 'ਚ ਬੁਰਾ ਹਾਲ ਕਰ ਦੂ। ਆਹ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ। ਅੱਜ ਜਿੰਨੇ ਐਮਐਲਏ ਨੇ, ਤੁਹਾਡਾ ਵੀ ਹੋਊਗਾ, ਹੋਰਾਂ ਦੇ ਵੀ ਹੋਣਗੇ, ਕਿਤੇ ਵੇਖਿਓ ਜੇ ਜਿਹੜੇ ਐਮਐਲਏ ਦੇ ਨਾਲ ਪਿਛਲਾ ਗੈਂਗ ਹੁੰਦਾ ਸੀ ਮਾਫੀਏ ਦਾ, ਚਾਹੇ ਉਹ ਟਰੱਕਾਂ ਵਾਲਾ ਮਾਮਲਾ, ਜਿੰਨੇ ਸੀ ਉਹ ਹੁਣ ਨਵਿਆਂ ਨਾਲ ਚਿੰਬੜ ਗਏ ਨੇ। ਆਪਾਂ ਇੱਥੇ ਹੀ ਬੈਠਣਾ, ਇਹਨਾਂ ਨੇ ਮਾਫੀਏ ਨੇ ਹਰ ਆਉਣ ਵਾਲੇ ਹਕੂਮਤ ਵਾਲੇ ਨਾਲ ਬਹਿ ਜਾਣਾ ਤੇ ਇਹਨਾਂ ਦਾ ਜਿਹੜਾ ਆਪੋਜੀਸ਼ਨ ਚ ਉਹ ਆਪਣੇ ਨਾਲ ਬਹਿ ਜਾਊਗਾ। ਜਦੋਂ ਹਕੂਮਤ ਚ ਆ ਗਿਆ, ਜਿਵੇਂ ਭਗਵੰਤ ਮਾਨ ਅੱਜ ਪਰੇ ਦੀ ਊਟਰ ਮਾਰਦਾ ਲੰਘ ਗਿਆ, ਉਵੇਂ ਬਾਕੀ ਲੰਘ ਜਾਣਗੇ। ਜੇ ਇਸ ਸਥਿਤੀ ਨੂੰ ਬਦਲਣਾ ਹੈ ਤਾਂ ਸ਼ੇਰਾ ਤੁਹਾਨੂੰ ਬਦਲਣਾ ਪੈਣਾ। ਮੁੱਦਾ ਪੁੱਛੋ ਕੀ ਹੈ ਵੋਟ ਪਾਉਣ ਤੋਂ ਪਹਿਲਾਂ, ਕੀ ਅਸੀਂ ਮੁੱਦਿਆਂ ਦੀ ਰਾਜਨੀਤੀ ਤੇ ਆਏ ਹਾਂ ਕਿ ਇਕੱਲੇ ਨਾਅਰੇ ਲਾਉਣੇ ਆ? ਐਮਐਸਪੀ ਦਾ ਬੜਾ ਅਸੀਂ ਰੌਲਾ ਪਾਇਆ, ਐਮਐਸਪੀ ਤੇ ਤੂੰ ਸਾਰੇ ਹੀ ਆਪਾਂ ਸ਼ਾਮਲ ਸੀ। ਆ ਪਾਕਿਸਤਾਨ 'ਚ ਐਮਐਸਪੀ ਬੰਦ ਕਰਤੀ ਹੈ, ਤੁਹਾਨੂੰ ਪਤਾ ਨਹੀਂ ਹੋਣਾ। ਆਈਐਮਐਫ ਨੇ ਜਦੋਂ ਲੋਨ ਦਿੱਤਾ, ਆ ਹੁਣੇ ਜੇ ਲੋਨ ਮਿਲਿਆ ਨਾ ਲੜਾਈ ਵੇਲੇ, ਉਹਨੂੰ ਇਹਨਾਂ ਸ਼ਰਤਾਂ ਤੇ ਦਿੱਤਾ ਕਿ ਭਾਈ ਤੁਸੀਂ ਐਮਐਸਪੀ ਬੰਦ ਕਰ ਦਿਓ। ਅੱਜ ਉਹਨਾਂ ਦੀ ਕਣਕ ਦੀ ਜਿਹੜੀ ਖਪਤ ਸੀ ਉਦੋਂ ਘਟ ਗਈ, ਉਹਨਾਂ ਦੀ ਜਿਹੜੀ ਉਹਨਾਂ ਨੇ ਬੀਜੀ ਸੀ ਤੇ ਕੱਢੀ ਹੈ ਜਿਹੜੀ ਇਕੱਤੀ ਇਕੱਤੀ ਲੱਖ ਮਿਲੀਅਨ ਜਾਂ ਇਕੱਤੀ ਲੱਖ ਮੈਟ੍ਰਿਕ ਟਨ ਉਹਨਾਂ ਦੀ ਲੋੜ ਸੀ, ਹੋਈ ਹੈ ਅਠਾਈ। ਹੁਣ ਉਹ ਬਾਹਰੋਂ ਇੰਪੋਰਟ ਕਰਨਗੇ।
ਐਮਐਸਪੀ ਕਿਉਂ ਮੰਗ ਰਹੇ ਹੈ? ਕਿ ਇਹ ਨੌਬਤ ਹਿੰਦੁਸਤਾਨ ਚ ਨਾ ਆ ਜੇ। ਕਿੰਨੇ ਬੰਦੇ ਨੇ ਕਣਕ ਖਾਣ ਵਾਲੇ? ਕੀ ਹੋ ਰਿਹਾ? ਅਸੀਂ ਮੁੱਦੇ ਦੀ ਗੰਭੀਰਤਾ ਨੂੰ ਸਮਝਦੇ ਨਹੀਂ, ਇੱਕ ਦੂਜੇ ਦਾ ਵਿਰੋਧ ਕਰਨ ਲੱਗ ਪੈਂਦੇ ਆ, ਇਹ ਗਲਤ ਹੈ, ਇਹ ਗਲਤ ਹੈ। ਕਿਉਂ? ਕਿਉਂਕਿ ਇਹ ਇਹਦੇ ਨਾਲ ਮੇਰੀ ਪਹਿਲਾਂ ਲੜਾਈ ਹੋਈ ਸੀ। ਉਹ ਛੱਡੋ ਪਰੇ ਛੋਟੀਆਂ ਲੜਾਈਆਂ ਨੂੰ, ਆ ਵੇਖ ਤਾਂ ਲਓ ਤੁਹਾਡੀ ਹਕੂਮਤ ਕੌਣ ਚਲਾ ਰਿਹਾ ਹੈ। ਆ ਉੱਥੇ ਬੰਦਾ ਬੈਠਾ ਹੈ, ਕਿੰਨੇ ਫੁੱਟ ਉੱਚਾ ਬੈਠਾ ਹੈ, ਜਿਹੜਾ ਬੇਅਦਬੀ ਤੇ ਬੈਠਾ ਹੈ, ਕਿੱਥੇ ਬੈਠਾ ਹੈ? ਤੁਸੀਂ ਮੈਨੂੰ ਇਹ ਦੱਸੋ, ਸਾਰੀਆਂ ਪਾਰਟੀਆਂ, ਇਹ ਭਗਵੰਤ ਸਿੰਘ ਮਾਨ ਨੇ ਦੋ ਹਜ਼ਾਰ ਬਾਈ ਚ ਕਿਹਾ ਸੀ ਇਲੈਕਸ਼ਨ ਤੋਂ ਪਹਿਲਾਂ ਕਿ ਅਸੀਂ ਬੇਅਦਬੀ ਤੇ ਕਾਨੂੰਨ ਬਣਾਵਾਂਗੇ। ਹੁਣ ਕੀ ਹੋ ਗਿਆ? ਕੀ ਹੋ ਗਿਆ? ਆਂਦੇ ਜੀ ਸੈਂਟਰ ਨੇ ਬਣਾਉਣਾ ਹੈ। ਬਿਲਕੁਲ ਝੂਠ ਬੋਲ ਰਹੇ ਨੇ। ਹੁਣੇ ਜੇ ਯੂਪੀ ਨੇ ਲਵ ਜਿਹਾਦ ਤੇ ਬਣਾਇਆ, ਧਰਮ ਪਰਿਵਰਤਨ ਤੇ ਬਣਾਇਆ, ਪੱਛਮੀ ਬੰਗਾਲ ਨੇ ਪਿਛਲੇ ਸਾਲ ਅਗਸਤ ਦੇ ਵਿੱਚ ਰੇਪ ਕਰੇ ਉਹਨੂੰ ਫਾਂਸੀ ਦਿੱਤੀ ਜਾਊਗੀ, ਕਿਉਂਕਿ ਇੱਕ ਹਸਪੀਟਲ 'ਚ ਉਹਨਾਂ ਦੇ ਵੱਡਾ ਕਾਂਡ ਹੋ ਗਿਆ ਸੀ, ਉਹਨਾਂ ਨੇ ਫਾਂਸੀ ਦੇਤੀ, ਉਹਦੇ ਤੇ ਬਣਾਤਾ ਕਾਨੂੰਨ। ਸਾਡੇ ਯਾਰ ਬੇਅਦਬੀ ਤੇ ਨਹੀਂ ਬਣ ਸਕਦਾ। ਔਰ ਕੱਲੀ ਗ੍ਰੰਥ ਸਾਹਿਬ ਦੀ ਗੱਲ ਨਹੀਂ, ਗੀਤਾ, ਕੁਰਾਨ, ਰਮਾਇਣ, ਬਾਈਬਲ, ਸ਼੍ਰੀ ਗ੍ਰੰਥ ਸਾਹਿਬ, ਸਾਰਿਆਂ ਦੀ ਗੱਲ ਹੈ। ਕਿਉਂ ਨਹੀਂ ਬਣ ਸਕਦਾ? ਪਤਾ ਕਿਉਂ ਹੋ ਗਿਆ ਚਿਹਰਾ? ਤੈਨੂੰ ਮੈਂ ਹਾਸੇ ਵਾਲੀ ਗੱਲ ਦੱਸਦਾ, ਥੋੜੀ ਜਿਹੀ ਦੁੱਖ ਦੀ ਵੀ ਹੈ। ਪਹਿਲਾਂ ਤਾਂ ਨਹੀਂ ਨਹੀਂ ਕੋਈ ਲੋੜ ਨਹੀਂ, ਪਹਿਲਾਂ ਤਾਂ ਮੇਰੀ ਨਿੱਤ ਦਾ ਕੰਮ ਹੈ, ਕੋਈ ਬੇਫਿਕਰ ਹੋ। ਪਹਿਲਾਂ ਤਾਂ ਪਾਰਟੀਆਂ ਵੰਡੀਆਂ ਸੀ, ਫਿਰ ਲੋਕ ਵੰਡੇ ਗਏ, ਫਿਰ ਰੰਗ ਵੀ ਵੰਡ ਤੇ ਅਸੀਂ, ਹਰਾ ਮੁਸਲਮਾਨਾਂ ਦਾ, ਕੇਸਰੀ ਇਹਨਾਂ ਦਾ, ਭਗਵਾ ਇਹਨਾਂ ਦਾ। ਹੁਣ ਅਸੀਂ ਅੰਦੋਲਨ ਵੀ ਵੰਡ ਤੇ, ਇਹ ਫਲਾਨਿਆਂ ਦਾ, ਇਹ ਫਲਾਨਿਆਂ ਦਾ, ਇਹ ਫਲਾਨੇ ਦਾ। ਆਹ ਪ੍ਰੋਬਲਮ ਹੈ। ਤੁਸੀਂ ਹੱਕ ਸੱਚ ਦਾ ਆਵਾਜ਼ ਅਗਰ ਇਹ ਸੋਚ ਕੇ ਉਠਾਉਂਗੇ, ਜੇ ਤੁਸੀਂ ਇਹ ਸੋਚ ਕੇ ਉਠਾਉਂਗੇ ਕਿ ਯਾਰ ਮੈਂ ਇਹਦੇ ਲਈ ਤਾਂ ਖੜਾ ਹੋਣਾ ਹੈ, ਏ ਲਈ ਤੇ ਬੀ ਲਈ ਨਹੀਂ ਹੋਣਾ, ਤਾਂ ਮੈਂ ਆਣਾ ਲਾਹਨਤ ਤੁਸੀਂ ਜੇਬ ਜੇ ਸੰਘਰਸ਼ੀ ਹੋ। ਜੇ ਮੈਂ ਨਿਕਲਿਆ ਨਾ ਬਾਹਰ ਆਪਦਾ ਕੰਮ ਛੱਡ ਕੇ, ਤਾਂ ਮੇਰਾ ਇਹ ਫਰਜ਼ ਹੈ, ਚਾਹੇ ਉਹ ਦਲਿਤ ਹੋਵੇ, ਚਾਹੇ ਜੱਟ ਹੋਵੇ, ਚਾਹੇ ਬ੍ਰਾਹਮਣ ਹੋਵੇ, ਚਾਹੇ ਸ਼ੂਦਰ ਹੋਵੇ, ਚਾਹੇ ਉਹ ਹਿੰਦੂ ਹੋਵੇ, ਚਾਹੇ ਸਿੱਖ ਹੋਵੇ ਜਾਂ ਮੁਸਲਮਾਨ ਹੋਵੇ, ਮੈਂ ਉਹਦੇ ਲਈ ਖੜਾ ਤੇ ਹਰ ਅੰਦੋਲਨ 'ਚ ਜਾ ਕੇ ਜਿੱਥੇ ਧੱਕਾ ਹੋ ਰਿਹਾ ਉਹਦੇ 'ਚ ਖੜਾ ਤੇ ਕਵਾਂ ਤੇ ਦੱਸਾਂ ਕਿ ਇਹ ਬੈਟਰ ਕਿਵੇਂ ਹੋ ਸਕਦਾ ਹੈ। ਕਿਉਂਕਿ ਫੌਰੀ ਤੌਰ ਤੇ ਇਲਾਜ ਕੱਢਣਾ ਵੀ ਜੱਸ ਬਾਹਲਾ ਕੁਛ ਨਹੀਂਗਾ, ਇਹਦੀ ਡਿਟੇਲ 'ਚ ਜਾਣਾ ਪਊਗਾ ਕਿ ਇਹ ਅੱਗੇ ਤੋਂ ਨਾ ਹੋਵੇ। That's necessary.
ਜੀ, ਸਮਾਂ ਤਾਂ ਬਹੁਤ ਧੰਨਵਾਦ ਬਾਈ। ਮੇਰੇ ਨਾਲ ਬਾਈ ਅਮਿਤੋਜ ਮਾਨ ਹੋ ਰਹੀ ਸੀ। ਤੁਸੀਂ ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।